ਤੁਸੀਂ ਸ਼ਾਇਦ ਹੀ ਕਦੇ ਵੀਡੀਓ ਦੇ ਵਿੱਚ ਔਲਿਆਂ ਦਾ ਜੰਗਲ ਵੇਖਿਆ ਹੋਵੇ, ਪਰ ਅੱਜ ਅਸੀਂ ਤੁਹਾਨੂੰ ਔਲਿਆਂ ਦਾ ਜੰਗਲ ਦਿਖਾਉਣ ਵਾਲੇ ਹਾਂ। ਤੇ ਇਹ ਜੰਗਲ ਸਾਨੂੰ ਕੌਣ ਲੈ ਕੇ ਆਇਆ, ਕੌਣ ਦਿਖਾ ਰਿਹਾ ਹੈ? ਮੈਨੂੰ ਲੱਗਦਾ ਕਿ ਔਲੇ ਦੇ ਨਾਂ ਤੋਂ ਹੀ ਤੁਸੀਂ ਸਮਝ ਗਏ ਹੋਵੋਗੇ। ਸਾਡੇ ਨਾਲ ਨੇ ਦੁਨੀਆ ਭਰ 'ਚ ਚਮਨਪ੍ਰਾਸ਼ ਕਿੰਗ ਦੇ ਨਾਂ ਤੇ ਜਾਣੇ ਜਾਂਦੇ ਡਾਕਟਰ ਵਿਵੇਕ ਆਹੂਜਾ ਸਾਹਿਬ।
ਬੜੀ ਤਿਆਰੀ ਨਾਲ ਐਤਕੀ ਚਮਨਪ੍ਰਾਸ਼ ਆ ਰਿਹਾ ਹੈ, ਕਿਉਂਕਿ ਕੱਲਾ ਜੇ ਇੰਦੀ ਵਰਤੋਂ ਕਰ ਲਈ ਤੁਸੀਂ ਚਮਨਪ੍ਰਾਸ਼ ਦੀ, ਸਾਰਾ ਸਾਲ ਤੁਹਾਨੂੰ ਬਿਮਾਰੀ ਨਹੀਂ ਹੁੰਦੀ ਕੋਈ।
ਚਮਨਪ੍ਰਾਸ਼, ਜਿੱਥੇ ਤੱਕ ਤੁਹਾਨੂੰ ਲੱਗਦਾ ਹੈ ਕਿ ਨਜ਼ਰ ਹੀ ਪੈਂਦੀ ਹੈ ਸਾਡੀ, ਤਾਂ ਉੱਥੇ ਤੱਕ ਔਲਾ ਹੀ ਔਲਾ, ਔਲੇ ਦੀ ਹੀ ਜੰਗਲ ਹੈ ਜਿਹੜਾ ਅਸੀਂ ਕਹਿ ਲਈਏ। ਡਾਕਟਰ ਸਾਹਿਬ ਸਾਨੂੰ ਲੈ ਕੇ ਆਏ ਨੇ। ਤੁਸੀਂ ਦੇਖੋ, ਇੱਕ ਇੱਕ ਟਾਹਣੀ ਨੂੰ 100-100 ਔਲਾ ਲੱਗਿਆ ਹੋਇਆ।
ਇਹ ਦੇਖੋ, ਆਂਵਲੇ ਹੀ ਆਂਵਲੇ ਲੱਗੇ ਆ ਜੀ। ਇੱਧਰ ਨਜ਼ਰ ਮਾਰੋ, ਇੱਧਰ ਘੁਮਾਓ ਜੀ ਕੈਮਰਾ, ਇਹ ਦੇਖੋ, ਇੰਨਾ ਆਂਵਲਾ ਤੁਸੀਂ ਕਿਤੇ ਦੇਖ ਨਹੀਂ ਸਕਦੇ।
ਪੈਸਟੀਸਾਈਡ ਦੀ ਗੱਲ ਕਰ ਲਈਏ, ਇਨਸੈਕਟੀਸਾਈਡ ਦੀ ਅਸੀਂ ਗੱਲ ਕਰ ਲਈਏ ਤੇ ਉਹ ਜ਼ਰੂਰਤ ਪੈਂਦੀ ਹੈ, ਪਰ ਮੈਂ ਇੱਥੇ ਆ ਕੇ ਦੇਖ ਰਿਹਾ ਕਿ ਜਿਹੜੇ ਤੁਸੀਂ ਇਹ ਦੇਖੋ, ਜਿਹੜੀ ਖਾਦ ਵੀ ਹੈਗੀ ਹੈ ਇਹਨਾਂ ਦਰਖਤਾਂ ਨੂੰ, ਔਲੇ ਦੇ ਦਰਖਤਾਂ ਨੂੰ, ਉਹ ਗੋਬਰ ਦੀ ਪਾਈ ਗਈ ਹੈ, ਦੇਸੀ ਖਾਦ ਪਾਈ ਗਈ ਹੈ।
ਇੱਥੇ ਖਾਦ ਪਵਾਉਂਦੇ ਆ, ਉਹ ਵੀ ਖਾਦ ਪਵਾਉਂਦੇ ਆ ਸਿਰਫ ਅਸੀਂ ਜਿਹੜੀ ਗਾਂ ਦੇ ਗੋਬਰ ਦੀ ਹੈ, ਸਪੈਸੀਫਿਕਲੀ ਜਿਹੜੀ ਆਰਗੈਨਿਕ ਹੈ, ਜਿਹੜੀ ayurveda ਵਿੱਚ ਦੱਸੀ ਗਈ ਹੈ, ਉਹੀ ਚੀਜ਼ ਅਸੀਂ ਵਰਤੋਂ ਕਰ ਰਹੇ ਹਾਂ।
ਠੀਕ ਹੈ, ਠੀਕ ਹੈ, ਠੀਕ। ਜਦੋਂ ਇਸ ਤਰ੍ਹਾਂ ਦੇ ਇਨਵਾਇਰਨਮੈਂਟ ਦੇ ਵਿੱਚ ਚਮਨਪ੍ਰਾਸ਼, ਅਸ਼ਵੀਨੋਪ੍ਰਾਸ਼ ਤੁਸੀਂ ਬਣਾਉਂਦੇ ਹੋ ਤੇ ਫਿਰ ਉਹਦਾ ਫਾਇਦਾ ਮੈਨੂੰ ਲੱਗਦਾ ਕਿ ਕਈ ਹਜ਼ਾਰ ਗੁਣਾ ਜ਼ਿਆਦਾ ਵੱਧ ਜਾਂਦਾ।
ਲੋਹੇ ਦੀ ਕੜਾਈ 'ਚ ਅਸੀਂ ਬਣਾਉਂਦੇ ਹਾਂ, ਕੋਈ ਪਲਾਸਟਿਕ ਦੀ ਵਰਤੋਂ ਨਹੀਂ। ਚੁੱਲ੍ਹੇ ਦੀ ਅੱਗ ਤੇ ਬਣਾਉਂਦੇ ਹਾਂ, ਕੋਈ ਗੈਸ ਦੀ ਵਰਤੋਂ ਨਹੀਂ। ਸਭ ਤੋਂ ਵੱਡੀ ਗੱਲ, ਲੱਕੜ ਦੇ ਉੱਤੇ ਜਿਹੜੀ 40 ਤੋਂ ਵੱਧ ਜੜੀ ਬੂਟੀਆਂ ਪਾਣੀਆਂ।
ਮੈਂ ਵੀ ਖਾਧਾ ਤੁਹਾਡਾ ਚਮਨਪ੍ਰਾਸ਼, ਖਾਣ ਤੋਂ ਬਾਅਦ ਤੇ ਇਸ ਤਰ੍ਹਾਂ ਲੱਗਦਾ ਵੀ ਸਾਰਾ ਦਿਨ ਤੁਸੀਂ ਕੰਮ ਦੀ ਰੇਲ ਬਣਾ ਦਿਓ।
ਜਿਹੜੀ ਇਹ 40 ਜੜੀ ਬੂਟੀਆਂ ਨਾ, ਇਹਦੇ 'ਚ 8-10 ਜੜੀ ਬੂਟੀਆਂ ਐਸੀਆਂ ਹੈ ਜਿਹੜੀ ਥਕਾਵਟ ਨੂੰ ਬਿਲਕੁਲ ਤੋੜ ਦਿੰਦੀਆਂ। ਗੋਖਰੂ ਇਹਦੇ 'ਚ ਹੈ, ਜਿਹੜੇ ਕਹਿੰਦੇ ਆ ਨਾ ਵੀ ਇਹ ਘੋਟਾ ਬਣਾ ਕੇ ਦਵਾਈ ਬਣਾਤੀ ਜੀ, ਤਾਕਤ ਦਊਗੀ, ਮਰਦਾਨਾ ਤਾਕਤ ਦਊਗੀ, ਇਹ ਦਊਗੀ, ਉਹ ਗੋਖਰੂ ਪੈਂਦਾ ਭਾਈ ਚਵਨਪ੍ਰਾਸ਼ ਵਿੱਚ। ਕਾਕੋਲੀ, ਸ਼ੀਰ ਕਾਕੋਲੀ, ਬਲਾ, ਪਿਪਲਾ, ਐਸੀ ਕਿਹੜੀ ਜੜੀ ਬੂਟੀ ਹੈ ਪਾਵਰਫੁਲ ਜਿਹੜੀ ਇਹਦੇ 'ਚ ਨਹੀਂ ਪੈਂਦੀ?
ਜਿਹੜਾ ਇਸ ਸਾਲ ਚਮਨਪ੍ਰਾਸ਼ ਖਾ ਲੇਗਾ ਤੇ ਅਗਲੇ ਸਾਲ ਕਿਹੜੀਆਂ ਬਿਮਾਰੀਆਂ ਉਹਨਾਂ ਦੇ ਘਰ 'ਚ ਐਂਟਰੀ ਬੈਨ ਹੋ ਜਾਏਗੀ?
ਸਿਰ ਦੇ ਵਾਲ ਤੋਂ ਲੈ ਕੇ ਪੈਰ ਦੇ ਨਖੂਨ ਤੱਕ ਜਿਹੜੀ ਬਿਮਾਰੀ ਦੀ ਗੱਲ ਕਰਦੇ ਹੋ, ਉਹ ਇਹਦੇ ਨਾਲ ਠੀਕ ਹੁੰਦੀ।
ਠੀਕ ਹੈ,
ਹਾਰਟ ਨੂੰ ਪ੍ਰੋਟੈਕਟ ਕਰਨ ਵਾਲੀ ਜੜੀ ਬੂਟੀਆਂ ਇਹਦੇ 'ਚ ਹੈ। ਉਸ ਤੋਂ ਬਾਅਦ ਡਾਈਜੈਸਟਿਵ ਸਿਸਟਮ ਨੂੰ ਪ੍ਰੋਟੈਕਟ ਕਰਨ ਵਾਲੀ ਜੜੀ ਬੂਟੀ ਇਹਦੇ 'ਚ ਹੈ। ਲੀਵਰ ਨੂੰ ਪ੍ਰੋਟੈਕਟ ਕਰਨ ਵਾਲੀ ਇਹਦੇ 'ਚ ਹੈ, ਸ਼ਾਇਦ ਇੱਥੇ ਲੱਗੀ ਵੀ ਹੋਵੇ ਭੂਮੀ ਆਂਵਲਾ। ਲੀਵਰ ਤੋਂ ਬਾਅਦ ਕਿਡਨੀ ਆ ਜਾਓ, ਗੋਖਰੂ ਇਹਦੇ 'ਚ ਹੈ। ਬੋਨ ਦੀ ਸਟਰੈਂਥ ਵਧਾਉਣ ਵਾਸਤੇ ਵਿਟਾਮਿਨ ਡੀ, ਵਿਟਾਮਿਨ B12 ਦੀ ਜੋ ਕਮੀ ਹੋ ਜਾਂਦੀ ਹੈ, ਉਹਦੀ ਜੜੀ ਬੂਟੀਆਂ ਇਹਦੇ 'ਚ ਹੈ। ਸ਼ੂਗਰ ਹੈ, ਜਿਹੜੀ ਨਸਾਂ ਕਮਜ਼ੋਰ ਹੋ ਜਾਂਦੀਆਂ ਪੈਰਾਂ ਦੀਆਂ, ਉਹਦੀ ਵੀ ਜੜੀ ਬੂਟੀ ਇਹਦੇ 'ਚ ਹੈ। ਐਸੀ ਕੋਈ ਜੜੀ ਬੂਟੀ ਨਹੀਂ ਜਿਹੜੀ ਅਸੀਂ ਇਹਦੇ 'ਚ ਨਾ ਪਾਈ ਹੋਵੇ, ਜਿਹੜੀ ਔਰਗਨ ਤੇ ਕੰਮ ਨਾ ਕਰਦੀ ਹੋਵੇ। ਐਤਕੀ ਦੀਵਾਲੀ ਤੇ ਵੀ ਅਸੀਂ ਇਹ ਚਾਹੁੰਦੇ ਹਾਂ ਵੀ ਆਪਣੇ ਰਿਸ਼ਤੇਦਾਰਾਂ ਨੂੰ ਐਤਕੀ ਗਿਫਟ ਦਿਓ। ਇਹ ਦੇਖੋ, ਇਹ ਤਾਲਾ ਲਾ ਕੇ ਅਸੀਂ ਬੰਦ ਕੀਤਾ ਸਰਪ੍ਰਾਈਜ਼ ਵਾਸਤੇ।
ਕੀ ਬਾਤ ਹੈ।
ਡੱਬਾ ਬੜਾ ਸੋਹਣਾ ਜੀ।
ਮੈਂ ਕਹਿੰਦਾ ਦੀਵਾਲੀ 'ਚ ਪਿਓਰ ਚੀਜ਼ ਦਿਓ, ਕਿੱਥੇ ਮਿਠਾਈਆਂ ਵੰਡਦੇ ਹੋ। ਇਹ ਦੇਖੋ, ਇਹ ਸ਼ਹਿਦ ਹੈ, ਇਦਾਂ ਦਾ ਸ਼ਹਿਦ ਨਹੀਂ ਦੇਖਿਆ ਹੋਣਾ ਤੁਸੀਂ।
ਕੀ ਬਾਤ!
ਮੈਨੂੰ ਨਹੀਂ ਪਤਾ ਵੀ ਕੈਮਰੇ ਥਰੂ ਲੋਕੀ ਦੇਖ ਪਾ ਰਹੇ ਹੈ ਕਿ ਨਹੀਂ, ਹੱਥ ਕਰੋ ਇੱਕ ਵਾਰੀ। ਇਹ ਦੇਖੋ, ਇਹ ਇਸ ਲੈਵਲ ਦਾ ਸ਼ਹਿਦ ਤੁਹਾਨੂੰ ਮਿਲ ਨਹੀਂ ਸਕਦਾ ਜੀ।
ਤੁਸੀਂ ਸ਼ਾਇਦ ਹੀ ਕਦੇ ਵੀਡੀਓ ਦੇ ਵਿੱਚ ਔਲਿਆਂ ਦਾ ਜੰਗਲ ਵੇਖਿਆ ਹੋਵੇ, ਪਰ ਅੱਜ ਅਸੀਂ ਤੁਹਾਨੂੰ ਔਲਿਆਂ ਦਾ ਜੰਗਲ ਦਿਖਾਉਣ ਵਾਲੇ ਹਾਂ। ਨਜ਼ਰ ਮਾਰੋ, ਜਿੱਥੇ ਤੱਕ ਕੈਮਰੇ ਦੀ ਨਜ਼ਰ ਜਾ ਰਹੀ ਹੈ, ਜਿੱਥੇ ਤੱਕ ਕੈਮਰੇ ਦੇ ਜ਼ਰੀਏ ਤੁਹਾਡੀ ਨਜ਼ਰ ਜਾਏਗੀ, ਹਰ ਪਾਸੇ ਔਲਾ ਹੀ ਔਲਾ ਨਜ਼ਰ ਤੁਹਾਨੂੰ ਆਏਗਾ। ਤੇ ਇਹ ਜੰਗਲ ਸਾਨੂੰ ਕੌਣ ਲੈ ਕੇ ਆਇਆ, ਕੌਣ ਦਿਖਾ ਰਿਹਾ ਹੈ? ਮੈਨੂੰ ਲੱਗਦਾ ਕਿ ਔਲੇ ਦੇ ਨਾਂ ਤੋਂ ਹੀ ਤੁਸੀਂ ਸਮਝ ਗਏ ਹੋਵੋਗੇ। ਸਾਡੇ ਨਾਲ ਨੇ ਦੁਨੀਆ ਭਰ 'ਚ ਚਮਨਪ੍ਰਾਸ਼ ਕਿੰਗ ਦੇ ਨਾਂ ਤੇ ਜਾਣੇ ਜਾਂਦੇ ਡਾਕਟਰ ਵਿਵੇਕ ਆਹੂਜਾ ਸਾਹਿਬ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV punjabi ਤੇ।
ਤੁਹਾਡੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਭ ਦਾ ਸਵਾਗਤ ਹੈ ਜੀ।
ਅੱਛਾ ਡਾਕਟਰ ਸਾਹਿਬ, ਹਜੇ ਤਾਂ ਅਸੀਂ ਬਲਦ ਵਾਲੀ ਵੀਡੀਓ ਹੀ ਨਹੀਂ ਭੁੱਲੇ ਸੀ ਤੁਹਾਡੀ, ਤੇ ਉਸ ਤੋਂ ਬਾਅਦ ਤੁਸੀਂ ਸਾਨੂੰ ਔਲਿਆਂ ਦੇ ਜੰਗਲ 'ਚ ਲਿਆਏ। ਬਹੁਤ ਸਾਰੀਆਂ, ਹਰ ਚੀਜ਼ ਆਰਗੈਨਿਕ, ਹਰ ਚੀਜ਼ ਆਰਗੈਨਿਕ। ਇਹ ਇੰਨੀ ਮਿਹਨਤ ਦਾ ਪ੍ਰੇਰਨਾ ਹੈ ਤੁਹਾਨੂੰ, ਇਹ ਕਿੱਥੋਂ ਮਿਲਦੀ, ਕਿੱਥੋਂ ਹੈ ਜੀ?
ਦੇਖੋ, ਜਦੋਂ ਪੇਸ਼ੈਂਟ ਸਾਡੀ OPD ਚ ਆਉਂਦਾ ਹੈ, ਪੇਸ਼ੈਂਟ ਬਿਮਾਰ ਹੁੰਦਾ ਹੈ,
ਹਾਂਜੀ। ਹੂੰ
ਜਦੋਂ ਅਸੀਂ ਕਾਰਨ ਲੱਭਦੇ ਹਾਂ ਨਾ, ਸਭ ਤੋਂ ਪਹਿਲਾ ਕਾਰਨ ਮਿਲਦਾ ਹੈ ਸਪਰੇਅ, ਸਭ ਤੋਂ ਪਹਿਲਾ ਕਾਰਨ ਮਿਲਦਾ ਹੈ ਖਾਣ ਪੀਣ, ਸਭ ਤੋਂ ਪਹਿਲਾ ਕਾਰਨ ਮਿਲਦਾ ਸਾਨੂੰ ਜਿਹੜਾ ਜਰਕ ਫੂਡ ਉਹ ਖਾ ਰਿਹਾ।
ਠੀਕ ਹੈ, ਠੀਕ ਹੈ, ਠੀਕ ਹੈ।
ਫਿਰ ਦੂਜੇ ਪਾਸੇ ਅਸੀਂ ਜਾਂਦੇ ਹਾਂ, ਦੇਖਦੇ ਹਾਂ Facebook, Instagram, YouTube, ਇਹ ਸਾਰਿਆਂ ਤੇ ਇੰਨੀ ਭਰਮਾਰ ਪਈ ਹੈ ਵੀਡੀਓ ਦੀ, ਲੋਕੀ ਕਨਫਿਊਜ਼ ਹੋ ਗਏ ਹੈ ਕਿਹੜੀ ਚੀਜ਼ ਸੱਚ ਹੈ, ਕਿਹੜੀ ਚੀਜ਼ ਝੂਠ ਹੈ।
ਕਿਹੜੀ ਚੀਜ਼? ਠੀਕ ਹੈ।
ਵੇਖਾ ਵੇਖੀ ਲੋਕੀ ਇੱਕ ਜਿਵੇਂ ਦੀ ਚੀਜ਼ਾਂ ਬਣਾਉਣ ਲੱਗ ਗਏ, ਵੇਖਾ ਵੇਖੀ ਇੱਕ ਹੀ ਦੌੜ 'ਚ ਤੁਰ ਪਏ, ਪਰ ਮਰੀਜ਼ ਨੂੰ ਸਹੀ
ਸ਼ੁਰੂਆਤ ਤਾਂ ਤੁਸੀਂ ਕੀਤੀ ਹੈ ਪਰ।
ਮੇਰਾ ਮੁੱਦਾ ਸੀ ਵੀ ਹਰ ਘਰ ਵਿੱਚ ਚਵਨਪ੍ਰਾਸ਼ ਆਪ ਬਣੇ, ਆਪ ਲੋਕੀ ਆਂਵਲੇ ਲਿਆਉਣ ਬਾਜ਼ਾਰ ਤੋਂ, ਆਪ ਉਹਦਾ ਚਵਨਪ੍ਰਾਸ਼ ਬਣਾਉਣ ਤੇ ਖਾਣ।
ਠੀਕ ਹੈ, ਠੀਕ ਹੈ, ਠੀਕ ਹੈ।
ਪਰ ਮੈਨੂੰ ਲੱਗਿਆ ਕਿ ਉਹ ਹੋਰ ਹੀ ਪਾਸੇ ਬਿਜ਼ਨਸ ਪਾਸੇ ਤੁਰ ਪਿਆ, ਲੋਕੀ ਜਿਹੜੇ ਹੈ ਨਾ ਉਹ ਬਿਜ਼ਨਸ ਪਾਸੇ ਨੂੰ ਲੈ ਕੇ ਤੁਰ ਪਏ।
ਹੂੰ
ਤੇ ਫਿਰ ਮੈਂ ਸੋਚਿਆ ਵੀ ਚਵਨਪ੍ਰਾਸ਼ ਬਣਨ ਦੇ ਇਲਾਵਾ ਜਿਹੜੇ ਆਂਵਲੇ ਵੀ ਯੂਜ਼ ਹੁੰਦੇ ਆ, ਜਿਹੜਾ ਸ਼ਹਿਦ ਯੂਜ਼ ਹੁੰਦਾ ਹੈ, ਜਿਹੜਾ ਗੁੜ ਯੂਜ਼ ਹੁੰਦਾ, ਉਹ ਤੁਹਾਨੂੰ ਦਿਖਾਇਆ ਜਾਵੇ।
ਠੀਕ ਹੈ,
ਉਹ 40 ਤੋਂ ਵੱਧ ਜੜੀ ਬੂਟੀਆਂ, ਪਾਵਰਫੁਲ ਜੜੀ ਬੂਟੀਆਂ ਜਿਹੜੀ ਵਰਤੋਂ ਕੀਤੀਆਂ ਜਾਂਦੀਆਂ, ਉਹ ਤੁਹਾਨੂੰ ਦਿਖਾਈਆਂ ਜਾਣ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਅਸਲੀ ਚਵਨਪ੍ਰਾਸ਼ ਕੀ ਚੀਜ਼ ਹੁੰਦੀ ਹੈ, ਜਿਹੜਾ ਅਸ਼ਵਿਨੋਪ੍ਰਾਸ਼ ਦੇ ਨਾਮ ਤੋਂ ਆ ਰਿਹਾ ਹੈ।
ਠੀਕ ਹੈ, ਠੀਕ ਹੈ।
ਪਿਛਲੀ ਵਾਰੀ ਪੂਰੇ ਪੰਜਾਬ ਨੇ ਇੰਨਾ ਮਾਣ ਸਤਿਕਾਰ ਦਿੱਤਾ, ਕਿਤੇ ਨਾ ਕਿਤੇ ਸਾਡੇ ਤੋਂ ਡਿਲੀਵਰੀ ਵੀ ਲੇਟ ਹੋਈ, ਇਸ ਕਰਕੇ ਅਸੀਂ ਪਹਿਲੇ ਹੀ ਮੁਹਿੰਮ ਛੇੜਤੀ ਹੈ।
ਠੀਕ ਠੀਕ ਹੈ, ਠੀਕ ਹੈ,
ਆਂਵਲਾ ਪੇੜਾਂ ਤੇ ਆ ਚੁੱਕਿਆ, ਆਂਵਲਾ ਤੋੜਨ ਦੀ ਤਿਆਰੀ ਹੈ। ਦੇਖੋ, ਆਂਵਲਾ ਅਸੀਂ ਤੋੜ ਰਹੇ ਹਾਂ, ਹੁਣ ਆਂਵਲਾ ਤੋੜ ਰਹੇ ਹਾਂ, ਜੜੀ ਬੂਟੀਆਂ ਆ ਗਈਆਂ, ਸ਼ਹਿਦ ਅਸੀਂ ਲੈ ਆਏ ਪ੍ਰੋਕਿਉਰ ਕਰਕੇ, ਉੱਥੋਂ ਲਿਆਏ ਜਿੱਥੋਂ ਸ਼ਹਿਦ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ।
ਬਿਲਕੁਲ। ਅੱਛਾ,
ਸਾਰੀ ਚੀਜ਼ਾਂ ਪਿਓਰ ਦਿਖਾਵਾਂਗੇ, ਫਿਰ ਚਵਨਪ੍ਰਾਸ਼ ਬਣਦਾ ਦਿਖਾਵਾਂਗੇ, ਫਿਰ ਤੁਹਾਨੂੰ ਚਵਨਪ੍ਰਾਸ਼ ਖਵਾਵਾਂਗੇ।
ਠੀਕ ਹੈ। ਠੀਕ ਹੈ।
ਪਰ ਖਵਾਵਾਂਗੇ ਐਤਕੀ ਪ੍ਰੀ ਬੁਕਿੰਗ ਤੇ, ਜਿਹੜਾ ਬੰਦਾ ਪ੍ਰੀ ਬੁੱਕ ਕਰ ਲੇਗਾ, ਕਿਉਂਕਿ ਹੁਣੇ ਹੀ ਇੰਨੇ ਆਰਡਰ ਆ ਚੁੱਕੇ ਹੈ ਵੀ ਮੈਨੂੰ ਲੱਗਦਾ ਇਹ ਜਿਹੜਾ ਬਾਗ ਤੁਸੀਂ ਦੇਖ ਰਹੇ ਹੋ, ਜੰਗਲ ਪੂਰੇ ਦਾ ਪੂਰਾ ਆਂਵਲਿਆਂ ਦਾ, 1000 ਪੇੜ ਹੈ ਇੱਥੇ।
ਠੀਕ ਹੈ। ਠੀਕ ਹੈ। ਜੀ।
ਆਓ ਮੈਂ ਤੁਹਾਨੂੰ ਦਿਖਾਵਾਂ।
ਸੋ ਤੁਸੀਂ ਦੇਖੋ। ਅੱਛਾ ਡਾਕਟਰ ਸਾਹਿਬ, ਬਹੁਤ ਵੱਡੀ ਗੱਲ ਤਾਂ ਇਹ ਹੈਗੀ ਹੈ, ਇਸ ਵੇਲੇ ਪੈਸਟੀਸਾਈਡ ਦੀ ਗੱਲ ਕਰ ਲਈਏ, ਇਨਸੈਕਟੀਸਾਈਡ ਦੀ ਅਸੀਂ ਗੱਲ ਕਰ ਲਈਏ ਤੇ ਉਹ ਜ਼ਰੂਰਤ ਪੈਂਦੀ ਹੈ, ਪਰ ਮੈਂ ਇੱਥੇ ਆ ਕੇ ਦੇਖ ਰਿਹਾ ਕਿ ਜਿਹੜੇ ਤੁਸੀਂ ਇਹ ਦੇਖੋ, ਜਿਹੜੀ ਖਾਦ ਵੀ ਹੈਗੀ ਹੈ ਇਹਨਾਂ ਦਰਖਤਾਂ ਨੂੰ, ਔਲੇ ਦੇ ਦਰਖਤਾਂ ਨੂੰ, ਉਹ ਗੋਬਰ ਦੀ ਪਾਈ ਗਈ ਹੈ, ਦੇਸੀ ਖਾਦ ਪਾਈ ਗਈ ਹੈ।
ਦੇਖੋ, ਜਿਹੜੀ ਅਸੀਂ ਚੀਜ਼ ਆਰਗੈਨਿਕ ਦੀ ਗੱਲ ਕਰ, ਉਹ ਦੇਖੋ ਖਾਦ ਦਾ ਢੇਰ ਪਿਆ ਸਾਡਾ, ਗੋਬਰ ਵਾਲੀ ਖਾਦ ਦਾ, ਉਹ ਦਿਖ ਰਿਹਾ?
ਠੀਕ ਹੈ। ਜੀ ਜੀ
ਐਵੇਂ ਹੀ ਉਹ ਪਰਲੇ ਪਾਸੇ ਢੇਰ ਮਾਰਿਆ ਹੋਇਆ, ਉਹ ਦੇਖੋ ਕੈਮਰਾ ਕਰਕੇ ਦੇਖੋ, ਉਹ ਢੇਰ ਮਾਰਿਆ ਹੋਇਆ।
ਠੀਕ ਹੈ। ਠੀਕ ਹੈ।
ਇਹ ਸਾਰੇ ਅਸੀਂ ਬੁਆਈ ਕਰਕੇ ਇੱਥੇ ਖਾਦ ਪਵਾਉਂਦੇ ਹਾਂ, ਉਹ ਵੀ ਖਾਦ ਪਵਾਉਂਦੇ ਹਾਂ ਸਿਰਫ ਅਸੀਂ ਜਿਹੜੀ ਗਾਂ ਦੇ ਗੋਬਰ ਦੀ ਹੈ ਸਪੈਸੀਫਿਕਲੀ, ਜਿਹੜੀ ਆਰਗੈਨਿਕ ਹੈ, ਜਿਹੜੀ ayurveda ਵਿੱਚ ਦੱਸੀ ਗਈ ਹੈ, ਉਹੀ ਚੀਜ਼ ਅਸੀਂ ਵਰਤੋਂ ਕਰ ਰਹੇ ਹਾਂ, ਹੋਰ ਕੋਈ ਚੀਜ਼ ਨਹੀਂ ਵਰਤੋਂ ਕਰ ਰਹੇ।
ਹੂੰ ਠੀਕ ਹੈ। ਠੀਕ ਹੈ। ਠੀਕ
ਨੈਚੁਰਲ ਨਰਿਸ਼ਮੈਂਟ ਮਿਲਦਾ। ਇਹੀ ਗੁਣ ਆਂਵਲੇ ਚ ਆਉਂਦੇ ਆ, ਇਹੀ ਆਂਵਲੇ ਦੇ ਗੁਣ ਤੁਹਾਡੇ ਸਰੀਰ ਵਿੱਚ ਜਾਂਦੇ ਆ।
ਠੀਕ ਹੈ।
ਆਂਵਲਾ ਸਭ ਨੂੰ ਪਤਾ ਵਿਟਾਮਿਨ ਸੀ ਦਾ ਰਿਸੋਰਸ ਹੈ।
ਠੀਕ ਹੈ।
ਜਿਹੜਾ ਚਵਨਪ੍ਰਾਸ਼ ਹੈ, ਚਵਨਪ੍ਰਾਸ਼ ਵਿੱਚ ਮੇਨ ਇਨਗਰੀਡੀਐਂਟ ਕੀ ਹੈ?
ਹਾਂਜੀ,
ਮੇਨ ਹੈ ਆਂਵਲਾ।
ਠੀਕ ਹੈ।
ਜਦੋਂ ਆਂਵਲਾ ਮੇਨ ਹੁੰਦਾ ਤੇ ਆਂਵਲਾ ਮੇਨ ਹੋਣ ਤੋਂ ਬਾਅਦ ਅਸੀਂ ਇਹਦੇ ਚ ਪਾਉਂਦੇ ਹਾਂ 40 ਤੋਂ ਵੱਧ ਜੜੀ ਬੂਟੀਆਂ, ਚੀਨੀ ਅਸੀਂ ਬਿਲਕੁਲ ਨਹੀਂ ਪਾਉਂਦੇ, ਗੁੜ ਤੇ ਸ਼ਹਿਦ।
ਜੀ, ਨਹੀਂ, ਸ਼ਹਿਦ ਤੁਸੀਂ ਗੱਲ ਕਰ ਰਹੇ ਸੀ ਕਿ ਸ਼ਹਿਦ ਵੀ ਆਰਗੈਨਿਕ ਇਸਤੇਮਾਲ ਕੀਤਾ ਜਾਂਦਾ, ਉਹ ਕਿੱਥੋਂ ਲੈ ਕੇ ਆਉਣੇ ਹੋ ਜੀ?
ਇਹ ਦੇਖੋ ਸ਼ਹਿਦ, ਸ਼ਹਿਦ ਹਿਮਾਚਲ ਤੋਂ ਆਉਂਦਾ ਜੀ, ਬਹੁਤ ਜ਼ਿਆਦਾ ਆਰਗੈਨਿਕ। ਇੱਕ ਸੈਂਪਲ ਮੈਂ ਤੁਹਾਨੂੰ ਦਿਖਾ ਦੇਣਾ। ਇਹ ਦੇਖੋ, ਇਹ ਸ਼ਹਿਦ ਹੈ, ਇਦਾਂ ਦਾ ਸ਼ਹਿਦ ਨਹੀਂ ਦੇਖਿਆ ਹੋਣਾ ਤੁਸੀਂ।
ਕੀ ਬਾਤ,
ਲਓ
ਕੀ ਬਾਤ ਹੈ।
ਇਹ ਦੇਖੋ,
ਤਾਂ ਬਿਲਕੁਲ ਹੀ ਮੈਂ ਕਹਿ ਰਿਹਾ ਜੀ ਪਿਓਰਿਟੀ ਦਾ ਇਸ ਤੋਂ ਉੱਪਰ ਮੈਨੂੰ ਲੱਗਦਾ ਕੁਝ ਹੈ ਨਹੀਂ ਜੀ ਡਾਕਟਰ ਸਾਹਿਬ।
ਇਹ ਸ਼ਹਿਦ ਹੈ ਸਾਡਾ। ਬੱਲੇ ਬੱਲੇ ਹੋ ਜਾਏਗੀ ਜੀ। ਜਿਹੜੀ ਚੀਜ਼ ਬਣਾਉਣ ਲੱਗੇ ਆ ਉਸ ਚੀਜ਼ ਦਾ ਤੋੜ ਨਹੀਂ ਹੈ ਜੀ ਐਤਕੀ ਕੋਈ ਵੀ।
ਮੈਂ ਨਾ ਕੀ ਬਾਤ ਹੈ। ਇਹ ਕਿਸ ਚੀਜ਼ ਦਾ ਸ਼ਹਿਦ ਹੈ ਜੀ?
ਲੱਖੋਂ ਰੁਪਏ ਖਰਚ ਕੇ। ਇਹ ਮਲਟੀਫਲੋਰਾ ਸ਼ਹਿਦ ਹੈ ਜੀ, ਮਲਟੀਫਲੋਰਾ ਸ਼ਹਿਦ ਹੈ।
ਮਲਟੀਫਲੋਰਾ।
ਇਹਦੇ ਸਾਡੇ ਕੋਲ ਬਹੁਤ ਤਰ੍ਹਾਂ ਦੇ ਸ਼ਹਿਦ ਹੁੰਦੇ ਆ, ਪਰ ਇਹ ਮਲਟੀਫਲੋਰਾ ਹੈ ਜਿਹੜੇ ayurveda ਵਿੱਚ ਲਿਖਿਆ ਹੋਇਆ। ਹਰ ਤਰ੍ਹਾਂ ਦੇ ਫੁੱਲਾਂ ਤੋਂ ਮੱਖੀ ਬਹਿ ਕੇ ਸ਼ਹਿਦ ਇਕੱਠਾ ਕਰਦੀ ਹੈ, ਉਹ ਸ਼ਹਿਦ ਹੈ।
ਠੀਕ ਹੈ।
ਇਹ ਸ਼ਹਿਦ ਪਿਓਰ ਗੁੜ, ਪਿਓਰ ਜੜੀ ਬੂਟੀਆਂ, ਚਾਰ ਚੀਜ਼ਾਂ ਦਾ ਅਸੀਂ ਵਿਸ਼ੇਸ਼ ਧਿਆਨ ਰੱਖਿਆ ਹੋਇਆ।
ਠੀਕ ਹੈ।
ਆਂਵਲਾ ਕੁਆਲਿਟੀ, ਕੁਆਲਿਟੀ ਆਫ ਆਂਵਲਾ ਕੀ ਹੈ ਤੁਸੀਂ ਦੇਖ ਲਿਆ। ਇਹ ਬਾਗ ਫਿਰ ਦੇਖ ਲਓ ਇੱਕ ਵਾਰੀ। ਸਭ ਤੋਂ ਪਹਿਲੇ ਕੁਆਲਿਟੀ ਆਫ ਆਂਵਲਾ, ਦੂਜਾ ਕੁਆਂਟੀਟੀ, ਕਿੰਨੀ ਮਾਤਰਾ 'ਚ ਆਂਵਲਾ ਪਾਣਾ ਹੈ, ਕਿੰਨੀ ਮਾਤਰਾ 'ਚ ਜੜੀ ਬੂਟੀ ਪਾਣੀ ਹੈ, ਕਿੰਨੀ ਮਾਤਰਾ 'ਚ ਗੁੜ ਪਾਣਾ ਹੈ, ਕਿੰਨੀ ਮਾਤਰਾ 'ਚ ਸ਼ਹਿਦ ਪਾਣਾ ਹੈ। ਚੀਨੀ ਬਿਲਕੁਲ ਨਹੀਂ ਪਾਣੀ।
ਠੀਕ ਹੈ।
ਆਯੁਰਵੈਦਿਕ ਟੇਸਟ ਦੇ ਨਾਲ ਅਸੀਂ ਚਵਨਪ੍ਰਾਸ਼ ਬਣਾਵਾਂਗੇ।
ਠੀਕ ਹੈ।
ਕੁਆਲਿਟੀ, ਕੁਆਂਟੀਟੀ, ਪਲੇਸ, ਜਿੱਥੇ ਚਵਨਪ੍ਰਾਸ਼ ਬਣਨਾ ਚਾਹੀਦਾ ਉਹ ਜਗ੍ਹਾ ਵੀ ਬਿਲਕੁਲ ayurveda ਦੇ ਹਿਸਾਬ ਨਾਲ ਸ਼ੁੱਧ ਹੋਣੀ ਚਾਹੀਦੀ ਹੈ।
ਠੀਕ ਹੈ।
ਟਾਈਮ ਕਦੋਂ ਬਣਨਾ, ਇਹ ਸਭ ਤੋਂ ਇੰਪੋਰਟੈਂਟ ਗੱਲ ਹੈ। ਲੋਕਾਂ ਨੂੰ ਪਤਾ ਹੀ ਨਹੀਂ ਹੈ, ਬਣਾਈ ਜਾਂਦੇ ਹੈ, ਦੁਪਹਿਰੇ ਬਣਾਈ ਜਾਂਦੇ ਆ, ਰਾਤ ਨੂੰ ਬਣਾਈ ਜਾਂਦੇ ਆ, ਗਰਮੀਆਂ 'ਚ ਬਣਾਈ ਜਾਂਦੇ ਆ, ਸਰਦੀਆਂ 'ਚ।
ਸਰਦੀਆਂ 'ਚ ਬਣਾਈ ਜਾਂਦੀ।
ਟਾਈਮ ਕੀ ਹੈ ਲੋਕਾਂ ਨੂੰ ਪਤਾ ਹੀ ਨਹੀਂ ਹੈ, ਸਹੀ ਟਾਈਮ ਕੀ ਹੈ।
ਠੀਕ ਹੈ।
ਉਸ ਟਾਈਮ ਦਾ ਵੀ ਧਿਆਨ ਰੱਖਣਾ। ਇਹ ਸਾਰੀ ਚੀਜ਼ਾਂ ਦਾ ਜਦੋਂ ਮੇਲ ਅਸੀਂ ਕਰਨੇ ਆ, ਜਿਹੜੀ ਪਿਓਰ ਚੀਜ਼ ਅਸੀਂ ਦਿੰਨੇ ਆ, ਉਹ ਕੋਈ ਹੋਰ ਦੇ ਨਹੀਂ ਸਕਦਾ।
ਨਹੀਂ, ਮੈਨੂੰ ਲੱਗਦਾ ਕਿ ਇਸ ਤੋਂ ਪਿਓਰਿਟੀ ਤਾਂ ਕੁਝ ਹੋਰ ਹੋ ਹੀ ਨਹੀਂ ਸਕਦੀ। ਡਾਕਟਰ ਸਾਹਿਬ ਨੂੰ ਇਸੇ ਕਰਕੇ ਚਮਨਪ੍ਰਾਸ਼ ਕਿੰਗ ਵੀ ਕਿਹਾ ਜਾਂਦਾ ਹੈ। ਅੱਜ ਅਸੀਂ ਦੇਖਣਾ ਚਾਹੁੰਦੇ ਸੀ ਕਿ ਜਿਹੜੇ ਆਵਲੇ ਪਿਛਲੀ ਵਾਰ ਅਸੀਂ ਤੁਹਾਨੂੰ ਵਿਖਾਏ ਸੀ, ਇੰਨੀ ਵੱਡੀ ਤਾਦਾਦ ਦੇ ਵਿੱਚ, ਇੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਆਵਲੇ ਹੈਗੇ ਨੇ, ਉਹ ਆਉਂਦੇ ਕਿੱਥੇ ਨੇ?
ਆਓ ਮੈਂ ਦਿਖਾਉਂਦਾ ਤੁਹਾਨੂੰ। ਇਹ ਦੇਖੋ, ਇਹ ਸਾਰੇ ਆਂਵਲਿਆਂ ਦੇ ਬਾਗ ਹੈ।
ਸੋ ਤੁਸੀਂ ਦੇਖੋ,
ਇਹ ਪੂਰੇ ਦਾ ਪੂਰਾ ਇੱਕ ਇੱਕ, ਇਹ ਦੇਖੋ ਆਂਵਲੇ ਹੀ ਆਂਵਲੇ ਲੱਗੇ ਆ ਜੀ।
ਕਿਆ ਬਾਤ ਹੈ, ਤੁਸੀਂ ਦੇਖੋ ਇੱਕ ਇੱਕ ਟਾਹਣੀ ਨੂੰ 100-100 ਔਲਾ ਲੱਗਿਆ ਹੋਇਆ ਜੀ।
ਇੱਧਰ ਨਜ਼ਰ ਮਾਰੋ, ਇੱਧਰ ਨਜ਼ਰ ਮਾਰੋ, ਇੱਧਰ ਘੁਮਾਓ ਜੀ ਕੈਮਰਾ। ਇਹ ਦੇਖੋ, ਇੰਨਾ ਆਂਵਲਾ ਤੁਸੀਂ ਕਿਤੇ ਦੇਖ ਨਹੀਂ ਸਕਦੇ, ਮਤਲਬ ਆਪਣੀ ਜ਼ਿੰਦਗੀ 'ਚ ਤੇ ਤੁਸੀਂ ਦੇਖਿਆ ਨਹੀਂ।
ਠੀਕ ਹੈ ਜੀ। ਜੀ, ਮੈंने ਤਾਂ ਆਪਣੀ ਲਾਈਫ 'ਚ ਇੰਨਾ ਆਵਲਾ ਦੇਖਿਆ ਨਹੀਂ।
ਹਾਂ, ਇਕੱਠਾ ਆਂਵਲੇ ਦਾ ਬਾਗ। ਤੇ ਹੁਣ ਅਗਲੀ ਚੀਜ਼, ਐਤਕੀ ਦੀਵਾਲੀ ਤੇ ਵੀ ਅਸੀਂ ਇਹ ਚਾਹੁੰਦੇ ਹਾਂ ਵੀ ਆਪਣੇ ਰਿਸ਼ਤੇਦਾਰਾਂ ਨੂੰ ਐਤਕੀ ਗਿਫਟ ਦਿਓ।
ਠੀਕ ਹੈ।
ਇਹ ਦੇਖੋ, ਇਹ ਤਾਲਾ ਲਾ ਕੇ ਅਸੀਂ ਬੰਦ ਕੀਤਾ ਸਰਪ੍ਰਾਈਜ਼ ਵਾਸਤੇ।
ਕਿਆ ਬਾਤ ਹੈ, ਡੱਬਾ ਬੜਾ ਸੋਹਣਾ ਜੀ।
ਮੈਂ ਕਹਿੰਦਾ ਦੀਵਾਲੀ 'ਚ ਪਿਓਰ ਚੀਜ਼ ਦਿਓ, ਕਿੱਥੇ ਮਿਠਾਈਆਂ ਵੰਡਦੇ ਹੋ, ਪਿਓਰ ਚੀਜ਼ ਵੰਡੋ ਐਤਕੀ।
ਸਹੀ ਗੱਲ ਹੈ ਜੀ। ਦਿੱਤੀ ਜਾਏਗੀ ਜੀ ਇੰਨੀ?
ਇਹ ਦਿੱਤੀ ਜਾਏਗੀ ਜੀ ਐਤਕੀ। ਇਹ ਤੁਹਾਡੇ ਸਾਹਮਣੇ ਆਂਵਲੇ ਹੈ, ਤੁਹਾਡੇ ਸਾਹਮਣੇ ਮਿਹਨਤ ਹੈ, ਸਾਰੀ ਚੀਜ਼ਾਂ ਤਿਆਰ ਹੈ।
ਠੀਕ ਹੈ।
ਬਸ ਹੁਣ ਉਹ ਸਮੇਂ ਦਾ ਤਿਆਰੀ ਹੋ ਰਹੀ ਹੈ, ਉਹ ਸਮੇਂ ਇੱਕ ਅੱਧੇ ਦਿਨ 'ਚ ਆਉਣ ਵਾਲਾ ਹੈ ਤੇ ਚਵਨਪ੍ਰਾਸ਼ ਤੁਹਾਨੂੰ 7 ਦਿਨਾਂ 'ਚ ਅਸੀਂ ਰੈਡੀ ਕਰਕੇ ਦੇ ਦਾਂਗੇ।
ਜੀ ਜੀ।
ਬਿਲਕੁਲ।
ਅੱਛਾ ਡਾਕਟਰ ਸਾਹਿਬ, ਫਿਰ ਇੱਕ ਹੋਰ ਬੜੀ ਅਹਿਮ ਇੱਥੇ ਸਵਾਲ ਇਹ ਹੈ, ਜਦੋਂ ਇਸ ਤਰ੍ਹਾਂ ਦੇ ਇਨਵਾਇਰਨਮੈਂਟ ਦੇ ਵਿੱਚ ਚਮਨਪ੍ਰਾਸ਼, ਅਸ਼ਵੀਨੋਪ੍ਰਾਸ਼ ਤੁਸੀਂ ਬਣਾਉਂਦੇ ਹੋ ਤੇ ਫਿਰ ਉਹਦਾ ਫਾਇਦਾ ਮੈਨੂੰ ਲੱਗਦਾ ਕਿ ਕਈ ਹਜ਼ਾਰ ਗੁਣਾ ਜ਼ਿਆਦਾ ਵੱਧ ਜਾਂਦਾ ਹੈ।
ਦੇਖੋ, ਆਮ ਜਿਹੜਾ ਚਵਨਪ੍ਰਾਸ਼ ਜਿਹੜਾ ਫੈਕਟਰੀਆਂ 'ਚ ਬਣ ਰਿਹਾ, ਹੋਰ ਬਣ ਰਿਹਾ, ਸਾਨੂੰ ਨਹੀਂ ਪਤਾ ਕਿੱਦਾਂ ਬਣ ਰਿਹਾ।
ਠੀਕ ਹੈ,
ਲੋਹੇ ਦੀ ਕੜਾਈ 'ਚ ਅਸੀਂ ਬਣਾਉਂਦੇ ਹਾਂ, ਕੋਈ ਪਲਾਸਟਿਕ ਦੀ ਵਰਤੋਂ ਨਹੀਂ। ਚੁੱਲ੍ਹੇ ਦੀ ਅੱਗ ਤੇ ਬਣਾਉਂਦੇ ਹਾਂ, ਕੋਈ ਗੈਸ ਦੀ ਵਰਤੋਂ ਨਹੀਂ।
ਠੀਕ ਹੈ।
ਸਭ ਤੋਂ ਵੱਡੀ ਗੱਲ ਲੱਕੜ ਦੇ ਉੱਤੇ।
ਲੱਕੜਾਂ ਤੇ।
ਲੱਕੜ ਦਾ ਫਾਇਦਾ ਦੱਸ ਦਿੰਦਾ ਮੈਂ। ਸੇਕ ਜਿਹੜਾ ਲੱਕੜ ਦਾ ਹੈ ਨਾ, ਕਦੀ ਵੀ ਇੱਕ ਜਿਵੇਂ ਦਾ ਨਹੀਂ ਰਹਿੰਦਾ। ਸੇਕ ਵੱਧਦਾ, ਸੇਕ ਘਟਦਾ, ਸ਼ਾਮ ਨੂੰ ਸੇਕ ਘਟਦਾ ਜਾਂਦਾ। ਜਿਵੇਂ ਮੱਠੇ ਮੱਠੇ ਸੇਕ ਤੇ ਦਾਲ ਖਾਧੀ ਹੈ ਜਿਹਨੇ, ਉਹਨੂੰ ਪਤਾ ਹੋਣਾ ਗੈਸ ਤੇ ਦਾਲ ਬਣਨ ਦਾ ਤੇ ਚੁੱਲ੍ਹੇ ਤੇ ਦਾਲ ਬਣਨ ਦਾ ਕੀ ਫਰਕ ਹੈ।
ਜੀ ਜੀ। ਜ਼ਮੀਨ ਅਸਮਾਨ ਦਾ ਫਰਕ ਹੈ ਜੀ।
ਉਹੀ ਤੁਹਾਨੂੰ ਫਰਕ ਇਸ ਅਸ਼ਵਿਨੋ ਪ੍ਰਾਸ਼ ਵਿੱਚ ਮਿਲੇਗਾ। ਫਿਰ ਅਗਲੀ ਗੱਲ, ਜਿਹੜੀ 40 ਤੋਂ ਵੱਧ ਜੜੀ ਬੂਟੀਆਂ ਪਾਣੀ ਹੈ, ਉਹ ਪੂਰੀ ਮਾਤਰਾ ਵਿੱਚ ਅਸੀਂ ਪਾਉਂਦੇ ਹਾਂ। ਇੱਕ ਤੇ ਜੜੀ ਬੂਟੀ ਪਿਓਰ ਲਿਆਣੀ, ਫਿਰ ਉਹਨੂੰ ਉਨਾ ਪਾਣਾ। ਇਹ ਨਹੀਂ ਹੈ ਵੀ ਜਿਹੜੀ ਮਹਿੰਗੀ ਹੈ ਉਹਨੂੰ ਘੱਟ ਪਾ ਦਿਓ, ਨਾ, ਜਿੰਨੀ ਕਿਤਾਬ ਵਿੱਚ ਲਿਖੀ ਹੈ, ਚਰਕ ਸੰਹਿਤਾ ਵਿੱਚ ਜਿੰਨੀ ਲਿਖੀ ਹੈ, ਸ਼ਲੋਕ ਵਿੱਚ, ਉਨੀ ਹੀ ਜੜੀ ਬੂਟੀ ਪਾਣੀ।
ਠੀਕ ਹੈ, ਠੀਕ ਹੈ।
ਫਿਰ ਚੀਨੀ ਸੀਗੀ ਨਹੀਂ, ਲੋਕੀ ਮਿੱਠਾ ਬਣਾਉਣ ਵਾਸਤੇ ਚੀਨੀ ਪਾ ਦਿੰਦੇ ਆ।
ਚੀਨੀ ਪਾ।
ਕਿਉਂ ਪਾਣੀ ਹੈ ਚੀਨੀ? ਇੱਕ ਪਾਸੇ ਅਸੀਂ ਕਹਿੰਦੇ ਆ ਵੀ ਸਫੇਦ ਜ਼ਹਿਰ ਹੈ, ਦੂਜੇ ਪਾਸੇ ਚੀਨੀ ਪਾ ਕੇ ਚਵਨਪ੍ਰਾਸ਼ ਬਣ ਰਿਹਾ, ਕਿਉਂ?
ਪਰ ਤੁਹਾਡਾ ਜਿਹੜਾ ਤੁਹਾਡੇ ਚਮਨਪ੍ਰਾਸ਼ ਦਾ ਟੇਸਟ ਹੈ, ਮੈंने ਨਾਮ ਲਿਆ ਤੇ ਮੇਰੇ ਮੂੰਹ ਚੋਂ ਪਾਣੀ ਆ ਗਿਆ, ਤਾਂ ਟੇਸਟ ਹੀ ਬੜਾ ਹੈ ਜੀ।
ਉਹ ਸਾਰਿਆਂ ਦੇ ਪਾਣੀ ਆ ਗਿਆ ਜਿਹਨੇ ਪਿਛਲੀ ਵਾਰੀ ਖਾਧਾ।
ਹਾਂਜੀ, ਠੀਕ ਹੈ।
ਐਤਕੀ ਤਿਆਰੀ ਹੈ ਪੂਰੀ।
ਐਤਕੀ ਸਰਪ੍ਰਾਈਜ਼ ਵੀ ਮਿਲਣਗੇ ਤੁਹਾਨੂੰ ਚਵਨਪ੍ਰਾਸ਼ ਵਿੱਚ ਕੁਛ ਨਾ ਕੁਛ, ਨਾਲੇ ਅਸੀਂ ਦੀਵਾਲੀ ਦੇ ਸਰਪ੍ਰਾਈਜ਼ ਦੇ ਰਹੇ ਹਾਂ।
ਦੀਵਾਲੀ ਦੇ। ਠੀਕ ਹੈ।
ਪੂਰੀ ਤਿਆਰੀ ਕੀਤੀ ਹੈ, ਦੇਖੋ ਕੋਈ ਇੱਕ ਨਹੀਂ ਹੈ, ਪੂਰੀ ਤਿਆਰੀ ਵਾਸਤੇ ਤਿਆਰੀ ਕੀਤੀ ਹੈ।
ਕੀ ਬਾਤ ਹੈ। ਤੁਸੀਂ ਦੇਖੋ ਵੀ ਗਿਫਟ ਹੈਂਪਰ ਵੀ ਜਿਹੜੇ ਅਸੀਂ ਕਹਿ ਲਈਏ ਜਿਹੜੇ ਹੈਗੇ ਨੇ ਬਹੁਤ ਵਧੀਆ।
ਛੋਟਾ ਵੱਡਾ ਵੱਡਾ, ਇਹ ਦੇਖੋ, ਇਹ ਅਲੱਗ-ਅਲੱਗ ਬੜੀ ਤਿਆਰੀ ਨਾਲ ਐਤਕੀ ਚਵਨਪ੍ਰਾਸ਼ ਆ ਰਿਹਾ ਹੈ, ਕਿਉਂਕਿ ਕੱਲਾ ਜੇ ਇੰਦੀ ਵਰਤੋਂ ਕਰ ਲਈ ਤੁਸੀਂ ਚਵਨਪ੍ਰਾਸ਼ ਦੀ, ਸਾਰਾ ਸਾਲ ਤੁਹਾਨੂੰ ਬਿਮਾਰੀ ਨਹੀਂ ਹੁੰਦੀ ਕੋਈ।
ਹਾਂਜੀ, ਚਮਨਪ੍ਰਾਸ਼ ਦੀ। ਚਮਨਪ੍ਰਾਸ਼ ਖਾ ਕੇ।
ਚਵਨਪ੍ਰਾਸ਼ 40 ਤੋਂ ਵੱਧ ਪਾਵਰਫੁਲ ਜੜੀ ਬੂਟੀ, ਆਂਵਲਾ 90% ਹੁੰਦਾ ਹੈ। ਗੁੜ ਨੂੰ ਹੀ ਕਹਿ ਦਿੰਦੇ ਆ, ਗੁੜ ਨਾਲ ਦਾਲਚੀਨੀ ਮਿਲਾ ਕੇ ਖਾ ਲਓ, ਗੁੜ ਨਾਲ ਇਹ ਖਾ, ਚਣੇ ਹੀ ਖਾ ਲਓ, ਖੂਨ ਵੱਧ ਜਾਏਗਾ।
ਠੀਕ ਹੈ, ਠੀਕ ਹੈ।
ਉਹ ਸ਼ਹਿਦ ਬੱਚਾ ਜੰਮਦਾ ਸਭ ਤੋਂ ਪਹਿਲੇ ਕੀ ਚਟਾਉਂਦੇ ਆ?
ਸ਼ਾਇਦ ਜੀ।
ਕਿਉਂ? ਸਭ ਤੋਂ ਪਾਵਰਫੁਲ ਚੀਜ਼ ਹੈ ਸ਼ਹਿਦ।
ਠੀਕ ਹੈ।
ਇਹਦੇ 'ਚ ਚੀਨੀ ਹੈ ਨਹੀਂ, ਲੋਹੇ ਦੇ ਬਰਤਨ 'ਚ ਬੜਿਆ, ਆਇਰਨ ਤੁਹਾਡੇ ਕੋਲ ਆ ਗਿਆ, ਵਿਟਾਮਿਨ ਸੀ ਤੁਹਾਡੇ ਕੋਲ ਆ ਗਿਆ, ਮਲਟੀ ਵਿਟਾਮਿਨ ਤੁਹਾਡੇ ਕੋਲ ਆ ਗਏ, ਬੋਡੀ ਨੂੰ ਐਨਰਜੀ ਮਿਲ ਗਈ, ਸਭ ਤੋਂ ਵਧੀਆ ਤਾਕਤ ਮਿਲਦੀ ਹੈ।
ਠੀਕ ਹੈ।
ਗੋਖਰੂ ਇਹਦੇ 'ਚ ਹੈ। ਜਿਹੜੇ ਕਹਿੰਦੇ ਆ ਨਾ ਵੀ ਇਹ ਘੋਟਾ ਬਣਾ ਕੇ ਦਵਾਈ ਬਣਾਤੀ ਜੀ, ਤਾਕਤ ਦਊਗੀ, ਮਰਦਾਨਾ ਤਾਕਤ ਦਊਗੀ, ਇਹ ਦਊਗੀ, ਉਹ ਗੋਖਰੂ ਪੈਂਦਾ ਭਾਈ ਚਵਨਪ੍ਰਾਸ਼ ਵਿੱਚ, ਤਾਕਤ ਦਊਗੀ।
ਠੀਕ ਹੈ। ਠੀਕ ਹੈ।
ਕਾਕੋਲੀ, ਸ਼ੀਰ ਕਾਕੋਲੀ, ਬਲਾ, ਪਿਪਲਾ ਮੂੰਹ, ਐਸੀ ਕਿਹੜੀ ਜੜੀ ਬੂਟੀ ਹੈ ਪਾਵਰਫੁਲ ਜਿਹੜੀ ਇਹਦੇ 'ਚ ਨਹੀਂ ਪੈਂਦੀ?
ਸਰ, ਪਿਛਲੀ ਵਾਰ ਜਦੋਂ ਕਿਉਂਕਿ ਮੈਂ ਵੀ ਖਾਧਾ ਤੁਹਾਡਾ ਚਮਨਪ੍ਰਾਸ਼, ਖਾਣ ਤੋਂ ਬਾਅਦ ਤੇ ਇਸ ਤਰ੍ਹਾਂ ਲੱਗਦਾ ਵੀ ਸਾਰਾ ਦਿਨ ਤੁਸੀਂ ਕੰਮ ਦੀ ਰੇਲ ਬਣਾ ਦਿਓ, ਕਿਉਂਕਿ ਮੇਰਾ ਟਰੈਵਲਿੰਗ ਦਾ ਕੰਮ ਹੈ, ਸਾਰਾ ਦਿਨ ਟਰੈਵਲ ਕਰਨਾ ਹੁੰਦਾ, ਕਦੇ ਕਿਤੇ ਕਦੇ ਕਿਤੇ ਕਿਤੇ, ਲੇਕਿਨ ਉਸ ਤੋਂ ਬਾਅਦ ਥਕਾਵਟ ਦਾ ਨਾਮੋ ਨਿਸ਼ਾਨੀ। ਥਕਾਵਟ ਮਿਟਾਉਣ ਵਾਲੀ ਕਿਹੜੀ ਚੀਜ਼ ਪਾਉਣੀ ਤੁਸੀਂ?
ਦੇਖੋ, ਜਿਹੜੀ ਇਹ 40 ਜੜੀ ਬੂਟੀਆਂ ਨਾ, ਇਹਦੇ 'ਚ 8-10 ਜੜੀ ਬੂਟੀਆਂ ਐਸੀਆਂ ਹੈ ਜਿਹੜੀ ਥਕਾਵਟ ਨੂੰ ਬਿਲਕੁਲ ਤੋੜ ਦਿੰਦੀਆਂ।
ਓਕੇ।
ਗੋਖਰੂ ਇਹਦੇ 'ਚ ਹੈ।
ਠੀਕ ਹੈ।
ਤੁਹਾਨੂੰ ਜਿਹੜੀ ਥਕਾਵਟ ਵਾਸਤੇ ਚੀਜ਼ ਚਾਹੀਦੀ ਹੈ, ਆਂਵਲਾ, ਵਿਟਾਮਿਨ ਸੀ ਚਾਹੀਦਾ, ਉਹ ਇਹਦੇ 'ਚ ਹੈ। ਲੋਹਾ ਚਾਹੀਦਾ ਮਜ਼ਬੂਤ ਕਰਨ ਵਾਸਤੇ, ਲੋਹਾ, ਲੋਹੇ ਦੀ ਕੜਾਈ ਤੋਂ ਲੋਹਾ ਆਣਾ।
ਠੀਕ ਹੈ। ਠੀਕ
ਫਿਰ ਜਿਹੜਾ ਸਪੈਸ਼ਲ ਅਸੀਂ ਅਸ਼ਵਿਨੋ ਪ੍ਰਾਸ਼ ਬਣਾਉਂਦੇ ਹਾਂ, ਉਹਦੇ 'ਚ ਸੋਨਾ, ਚਾਂਦੀ, ਹੀਰਾ, ਇਹ ਭਸਮ ਪਾਉਂਦੇ ਹਾਂ ਬਾਅਦ ਚ ਅਲੱਗ ਤੋਂ।
ਠੀਕ।
ਜਿਹੜੇ ਕਹਿੰਦੇ ਆ ਵੀ ਸਾਨੂੰ ਤੇ ਜੀ ਬਿਲਕੁਲ ਤਾਕਤ ਵਾਲੀ ਚਾਹੀਦੀ ਹੈ, ਜਿਵੇਂ ਅਸੀਂ ਤੁਹਾਨੂੰ ਦਿੱਤਾ ਸੀ ਸੋਨਾ, ਚਾਂਦੀ, ਹੀਰਾ ਭਸਮ ਪਾ ਕੇ, ਫਿਰ ਮੰਨ ਲਓ ਕੋਈ ਬਿਲਕੁਲ ਹੀ ਕਮਜ਼ੋਰੀ ਆ ਗਈ ਹੈ ਕਿਸੇ ਨੂੰ, ਗੋਡੇ ਖੜ ਗਏ ਹੈ ਜਾਂ ਮਰਦਾਨਾ ਕਮਜ਼ੋਰੀ ਆ ਗਈ ਹੈ, ਉਹਦੇ ਚ ਵੰਗ, ਤ੍ਰਿਵੰਗ, ਸਾਲਮ ਪੰਜਾ, ਐਵੇਂ ਦੀ ਚੀਜ਼ਾਂ ਅਲੱਗ ਤੋਂ ਮਿਕਸ ਕਰਕੇ ਬਣਾਉਂਦੇ ਆ।
ਠੀਕ ਹੈ ਜੀ। ਠੀਕ।
ਤਾਂ ਹੀ ਮੈਂ ਕਿਹਾ ਵੀ ਐਤਕੀ ਦੀਵਾਲੀ ਤੇ ਬੜੇ ਸਰਪ੍ਰਾਈਜ਼ ਦਵਾਂਗੇ ਤੁਹਾਨੂੰ, ਐਸੀ ਚੀਜ਼ ਦਵਾਂਗੇ ਤੁਹਾਨੂੰ ਹੋਰ ਕੋਈ ਫਾਰਮੂਲਾ ਵਰਤੋਂ ਕਰਨ ਦੀ ਲੋੜ ਨਹੀਂ।
ਜੀ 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 ਜੀ।
ਇੱਕ ਚਮਚ ਚਵਨਪ੍ਰਾਸ਼ ਸ਼ਹਿਦ ਨਾਲ ਬਣੇ।
ਤੇ ਡਾਕਟਰ ਸਾਹਿਬ, ਸ਼ਹਿਦ ਦੀ ਗੱਲ ਮੈਂ ਇਸ ਕਰਕੇ ਕਰ ਰਿਹਾ ਕਿਉਂਕਿ ਮੈਂ ਸ਼ਹਿਦ ਜਦੋਂ ਦਾ ਚੱਟਿਆ, ਮਤਲਬ ਸ਼ਹਿਦ ਦਾ ਟੇਸਟ ਹੀ ਆਈ ਜਾ ਰਿਹਾ, ਟੇਸਟ ਹੀ ਆਈ ਜਾ ਰਿਹਾ ਜੀਭ ਤੇ।
ਮੈਂ ਕਹਿੰਦਾ ਜੀ ਇਹ ਦੇਖੋ ਤੁਸੀਂ, ਮੈਨੂੰ ਨਹੀਂ ਪਤਾ ਵੀ ਕੈਮਰੇ ਥਰੂ ਲੋਕੀ ਦੇਖ ਪਾ ਰਹੇ ਹੈ ਕਿ ਨਹੀਂ, ਹੱਥ ਕਰੋ ਇੱਕ ਵਾਰੀ। ਇਹ ਦੇਖੋ, ਇਹ ਇਸ ਲੈਵਲ ਦਾ ਸ਼ਹਿਦ ਤੁਹਾਨੂੰ ਮਿਲ ਨਹੀਂ ਸਕਦਾ ਜੀ।
ਕੀ ਬਾਤ ਹੈ, ਕੀ ਬਾਤ ਹੈ।
ਇਹ ਤੇ ਅੰਤ ਹੈ ਬਸ।
ਇਹ ਲੱਭ ਕੇ ਕਿੱਥੇ, ਇਹ ਕਿੱਥੋਂ ਲੱਭ ਕੇ ਲਿਆਉਣੇ ਹੋ?
ਇਹ ਹਿਮਾਚਲ ਤੋਂ ਲਿਆਉਂਦੇ ਆ ਜੀ ਅਸੀਂ, ਉਹ ਵੀ ਮੈਂ ਤੁਹਾਨੂੰ ਦਿਖਾਵਾਂਗਾ ਨਾਲੇ ਹੀ, ਤੁਹਾਨੂੰ ਜਿੱਥੋਂ ਅਸੀਂ ਫੜਿਆ ਉੱਥੇ ਵੀ ਲੈ ਚੱਲਾਂਗੇ ਤੁਹਾਨੂੰ ਇੱਕ ਦਿਨ।
ਠੀਕ ਹੈ, ਠੀਕ ਹੈ।
ਤੇ ਅਸੀਂ 18 ਸਾਲ ਤੋਂ ਸ਼ਹਿਦ ਉੱਥੋਂ ਲੈ ਰਹੇ ਹਾਂ, 18 ਸਾਲ ਤੋਂ ਆਂਵਲੇ ਇੱਥੋਂ ਲੈ ਰਹੇ ਹਾਂ।
ਜੀ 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 ਜੀ। ਠੀਕ ਹੈ।
ਇਹ ਕੋਈ ਅੱਜ ਦਾ ਕਾਰਵਾਈ ਨਹੀਂ ਹੈ ਸਾਡੀ ਚਵਨਪ੍ਰਾਸ਼ ਬਣਾਉਣ ਦੀ।
ਇਹ ਸੋਚ ਹੈ ਦੇਸ਼ ਨੂੰ ਸਵਸਥ ਬਣਾਉਣ ਦੀ, ਪੂਰੇ ਪੰਜਾਬ ਨੂੰ ਤਾਕਤਵਰ ਸਵਸਥ ਬਣਾਉਣ ਦੀ, ਉਸ ਮੁਹਿੰਮ ਵਿੱਚ ਅਸੀਂ ਲੱਗੇ ਹੋਏ ਹਾਂ। ਤੇ ਇਹ ਚਵਨਪ੍ਰਾਸ਼ ਐਤਕੀ ਬੁਕਿੰਗ ਕਰਕੇ ਹੀ ਮਿਲਣਾ ਹੈ। ਛੇਤੀ ਤੋਂ ਛੇਤੀ ਇਹ ਬੁਕਿੰਗ ਕਰਾ ਲਓ, ਇਹ ਨਾ ਹੋਵੇ ਕਿ ਤੁਸੀਂ ਲੇਟ ਹੋ ਜਾਓ ਐਤਕੀ।
ਠੀਕ ਹੈ। ਅੱਛਾ ਡਾਕਟਰ ਸਾਹਿਬ, ਫਿਰ ਜਿਹੜਾ ਇਸ ਵਾਰ ਇਹ ਵਾਲਾ ਜਿਹੜਾ ਪਿਛਲੀ ਵਾਰ ਵੀ ਜਿਨ੍ਹਾਂ ਨੇ ਚਮਨਪ੍ਰਾਸ਼ ਖਾਧਾ ਉਹ ਵੇਟ ਕਰ ਰਹੇ ਨੇ ਕਿ ਕਦੋਂ ਅਗਲਾ ਲੋਟ ਆਵੇ, ਤੇ ਜਿਹੜਾ ਇਸ ਸਾਲ ਚਮਨਪ੍ਰਾਸ਼ ਖਾ ਜਾਏਗਾ ਜਾਂ ਖਾ ਲੇਗਾ, ਤੇ ਅਗਲੇ ਸਾਲ ਕਿਹੜੀਆਂ ਬਿਮਾਰੀਆਂ ਉਹਨਾਂ ਦੇ ਘਰ 'ਚ ਐਂਟਰੀ ਬੈਨ ਹੋ ਜਾਏਗੀ? ਇੱਕ ਇੱਕ ਕਰਕੇ ਗਿਣਾ ਦਿਓ। ਮੋਟੀਆਂ ਮੋਟੀਆਂ।
ਵਾਲ ਤੋਂ ਮੈਂ ਮੋਟੀ ਮੋਟੀ ਗਿਣਾ ਦੇਣਾ, ਸਿਰ ਦੇ ਵਾਲ ਤੋਂ ਲੈ ਕੇ ਪੈਰ ਦੇ ਨਖੂਨ ਤੱਕ ਜਿਹੜੀ ਬਿਮਾਰੀ ਦੀ ਗੱਲ ਕਰਦੇ ਹੋ ਉਹ ਇਹਦੇ ਨਾਲ ਠੀਕ ਹੁੰਦੀ ਹੈ।
ਠੀਕ ਹੈ।
ਇਹਦੇ ਚੋਂ ਜੜੀ ਬੂਟੀਆਂ ਦੇਖੋ,
ਠੀਕ ਹੈ ਜੀ।
ਮੈਮਰੀ ਵਧਾਉਣ ਵਾਸਤੇ ਇਹਦੇ ਜੜੀ ਬੂਟੀ ਹੈ, ਅੱਖਾਂ ਵਾਸਤੇ ਇਹਦੇ ਜੜੀ ਬੂਟੀ ਹੈ, ਸਕਿਨ ਵਾਸਤੇ ਇਹਦੇ ਚ ਹੈ। ਮੈਂ ਸਕਿਨ ਵਾਲੀ ਦੱਸ ਦਿੰਦਾ ਤੁਹਾਨੂੰ, ਨੀਲ ਕਮਲ ਇਹਦੇ ਚ ਹੈ, ਗੁਲਾਬ ਦੇ ਫੁੱਲ ਇਹਦੇ ਚ ਹੈ, ਸਫੇਦ ਚੰਦਨ ਇਹਦੇ ਚ ਹੈ, ਰਕਤ ਚੰਦਨ, ਲਾਲ ਚੰਦਨ ਇਹਦੇ ਚ ਹੈ, ਸਕਿਨ ਨੂੰ ਗਲੋ ਲਿਆਂਦਾ।
ਠੀਕ ਹੈ। ਠੀਕ ਹੈ।
ਹਾਰਟ ਨੂੰ ਪ੍ਰੋਟੈਕਟ ਕਰਨ ਵਾਲੀ ਜੜੀ ਬੂਟੀਆਂ ਇਹਦੇ 'ਚ ਹੈ। ਉਸ ਤੋਂ ਬਾਅਦ ਡਾਈਜੈਸਟਿਵ ਸਿਸਟਮ ਨੂੰ ਪ੍ਰੋਟੈਕਟ ਕਰਨ ਵਾਲੀ ਜੜੀ ਬੂਟੀ ਇਹਦੇ 'ਚ ਹੈ।
ਠੀਕ ਹੈ।
ਮਤਲਬ ਇੰਨਾ ਭਰਮਾਰ ਹੈ। ਲੀਵਰ ਨੂੰ ਪ੍ਰੋਟੈਕਟ ਕਰਨ ਵਾਲੀ ਇਹਦੇ 'ਚ ਹੈ, ਸ਼ਾਇਦ ਇੱਥੇ ਲੱਗੀ ਵੀ ਹੋਵੇ ਭੂਮੀ ਆਂਵਲਾ, ਉਹ ਇਹਦੇ 'ਚ ਹੈ, ਮੈਂ ਤੁਹਾਨੂੰ ਦਿਖਾ ਵੀ ਦੇਵਾਂਗਾ ਹੁਣੇ ਪੱਟ ਕੇ।
ਹਾਂਜੀ,
ਭੂਮੀ ਆਂਵਲਾ ਇਹਦੇ 'ਚ ਹੈ।
ਠੀਕ ਹੈ।
ਲੀਵਰ ਤੋਂ ਬਾਅਦ ਕਿਡਨੀ ਆ ਜਾਓ, ਗੋਖਰੂ ਇਹਦੇ 'ਚ ਹੈ। ਐਨਰਜੀ ਵਾਸਤੇ ਮੇਲ ਐਨਰਜੀ ਹੈ, ਫੀਮੇਲ ਐਨਰਜੀ ਹੈ, ਉਹਦੇ ਵਾਸਤੇ ਜੜੀ ਬੂਟੀਆਂ ਇਹਦੇ 'ਚ ਹੈ।
ਠੀਕ ਹੈ।
ਬੋਨ ਦੀ ਸਟਰੈਂਥ ਵਧਾਉਣ ਵਾਸਤੇ ਵਿਟਾਮਿਨ ਡੀ, ਵਿਟਾਮਿਨ B12 ਦੀ ਜੋ ਕਮੀ ਹੋ ਜਾਂਦੀ ਹੈ, ਉਹਦੀ ਜੜੀ ਬੂਟੀਆਂ ਇਹਦੇ 'ਚ ਹੈ।
ਠੀਕ ਹੈ।
ਸ਼ੂਗਰ ਜਿਹੜੀ ਨਸਾਂ ਕਮਜ਼ੋਰ ਹੋ ਜਾਂਦੀਆਂ ਪੈਰਾਂ ਦੀਆਂ, ਉਹਦੀ ਵੀ ਜੜੀ ਬੂਟੀ ਇਹਦੇ 'ਚ ਹੈ। ਐਸੀ ਕੋਈ ਜੜੀ ਬੂਟੀ ਨਹੀਂ ਜਿਹੜੀ ਅਸੀਂ ਇਹਦੇ 'ਚ ਨਾ ਪਾਈ ਹੋਵੇ, ਜਿਹੜੀ ਔਰਗਨ ਤੇ ਕੰਮ ਨਾ ਕਰਦੀ ਹੋਵੇ।
ਠੀਕ ਹੈ। ਕੀ ਬਾਤ।
ਉਹ ਪਾਈ ਹੋਈ ਹੈ ਜਿਹੜੀ ਸ਼ਾਸਤਰਾਂ 'ਚ ਲਿਖੀ ਹੋਈ ਹੈ, ਮੈਂ ਫਿਰ ਦੱਸ ਰਿਹਾ ਪ੍ਰੋਪਰ ਉਹੀ 19 ਮਾਤਰਾ 'ਚ ਕਾਕੋਲੀ, ਸ਼ੀਰ ਕਾਕੋਲੀ, ਕਾਕਨਾਸਾ, ਦਰਾਕਸ਼ਾ, ਤੇਜ ਪੱਤਰ, ਇਲਾਇਚੀ, ਨਾਗ ਕੇਸਰ, ਤੁਸੀਂ ਨਾਮ ਲਓ, ਜਿਹੜੀ ਸ਼ਾਸਤਰ 'ਚ ਲਿਖੀ ਆ ਉਹ ਇਹਦੇ 'ਚ ਹੈਗੀ।
ਪ੍ਰੋਪਰ ਉਹੀ। ਜੀ ਜੀ ਜੀ।
ਪਿਛਲੀ ਵਾਰੀ ਜਿਨ੍ਹਾਂ ਨੇ ਵਰਤ ਲਿਆ ਨਾ ਉਹਨਾਂ ਨੂੰ ਪਤਾ ਹੈ, ਉਹ ਗਵਾਹੀ ਦਿੰਦੇ ਆ ਸਾਡੇ ਚਮਨਪ੍ਰਾਸ਼।
ਸਾਡੇ ਤਾਂ ਆਲੇ ਦੁਆਲੇ ਗੁਆਂਢੀ ਵੀ ਜਿਨ੍ਹਾਂ ਨੂੰ ਅਸੀਂ ਟੇਸਟ ਕਰਾਇਆ ਉਹ ਵੀ ਹੁਣ ਤੱਕ ਯਾਦ ਕਰਦੇ ਨੇ ਜੀ।
ਮੈਂ ਕਹਿ ਰਿਹਾ ਜੀ ਉਹ ਆਪ ਗਵਾਹੀ ਦੇ ਰਹੇ ਆ। ਮੈਂ ਤੇ ਜਿੰਨਾ ਫੋਨ ਐਤਕੀ ਵਜਿਆ ਵੀ ਡਾਕਟਰ ਸਾਹਿਬ ਸਰਦੀਆਂ ਆ ਗਈਆਂ ਚਵਨਪ੍ਰਾਸ਼, ਇੰਨੀ ਬੁਕਿੰਗ ਆ ਚੁੱਕੀ ਹੈ, ਮੈਂ ਨੰਬਰ ਨਹੀਂ ਦੱਸ ਸਕਦਾ। ਮੈਂ ਇਹ ਸੋਚ ਰਿਹਾ ਬਈ ਕਿੰਨੇ ਕਢਾਏ ਚੱਲਣਗੇ ਐਤਕੀ, ਉਹ ਸੈਟਿੰਗ ਕਰ ਰਹੇ ਹਾਂ ਅਸੀਂ। ਆਂਵਲਿਆਂ ਦੀ ਤਾਂ ਹੀ ਤੋੜਨ ਵਾਸਤੇ ਤਿਆਰੀ ਕਰ ਲਈ ਹੈ। ਇਹ ਸਾਰਾ ਆਂਵਲਾ ਹੁਣੇ ਅਸੀਂ
ਇਹ ਜਿਹੜਾ ਮੀਡੀਅਮ ਸਾਈਜ਼ ਦਾ ਤੋੜਨਾ, ਬਹੁਤਾ ਵੱਡਾ ਨਹੀਂ,
ਬਹੁਤ ਵੱਡਾ ਆਂਵਲਾ ਨਹੀਂ ਤੋੜੀਦਾ ਹੁੰਦਾ, ਬਹੁਤ ਉਹਦਾ ਰਸ ਨਹੀਂ ਹੁੰਦਾ ਉਹਦੇ, ਛੋਟਾ ਆਂਵਲਾ ਵੀ ਨਹੀਂ ਤੋੜੀਦਾ ਹੁੰਦਾ।
ਤੇ ਜਿਹੜਾ ਮੀਡੀਅਮ ਸਾਈਜ਼,
ਇਹ ਮੀਡੀਅਮ ਸਾਈਜ਼ ਦਾ ਜਿਹੜਾ ਆਂਵਲਾ ਹੋ ਜਾਂਦਾ। ਹਾਈਬ੍ਰਿਡ ਆਂਵਲੇ ਆਉਂਦੇ ਹੈ, ਅਲੱਗ-ਅਲੱਗ ਵੈਰਾਈਟੀ ਹੋ ਗਈ, H27 ਹੋ ਗਈ, ਐਵੇਂ ਬਹੁਤ ਵੈਰਾਈਟੀ ਆ ਗਈ। ਆਪਾਂ ਦੇਸੀ ਚੀਜ਼ ਲੈਣੀ ਹੈ, ਦੇਸੀ ਆਂਵਲਾ ਜਿਹੜਾ ਦੇਸੀ ਖਾਦ ਨਾਲ ਆਰਗੈਨਿਕ ਤਰ੍ਹਾਂ ਨਾਲ ਤਿਆਰ ਕੀਤੀ ਹੋਈ ਚੀਜ਼ ਲੈਣੀ ਹੈ, ਐਵੇਂ ਕੋਈ ਮਾੜੀ ਚੀਜ਼ ਨਹੀਂ ਲੈਣੀ ਆਪਾਂ ਬਿਲਕੁਲ।
ਦੇਸੀ ਖਾਦ ਨਾਲ ਤਿਆਰ ਕੀਤਾ। ਕੀ ਬਾਤ ਹੈ, ਕੀ ਬਾਤ। ਜੀ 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 ਜੀ। ਅੱਛਾ ਡਾਕਟਰ ਸਾਹਿਬ, ਫਿਰ ਆਰਡਰ ਕਿਵੇਂ ਕੀਤੇ ਜਾ ਸਕਦੇ ਨੇ, ਤੁਹਾਡੇ ਤੱਕ ਅਪਰੋਚ ਕਿਵੇਂ ਕੀਤੀ ਜਾ ਸਕਦੀ ਹੈ? ਨਾ ਸਿਰਫ ਚਮਨਪ੍ਰਾਸ਼, ਸਗੋਂ ਤੁਹਾਡੇ ਕੋਲ ਬਹੁਤ ਹੋਰ ਵੀ ਚੀਜ਼ਾਂ ਦੇ ਬਿਮਾਰੀਆਂ ਦੇ ਰਿਜ਼ਲਟ ਬਹੁਤ ਵਧੀਆ ਨੇ, ਜਿਹੜੇ ਮੈਂ ਮੇਰੇ ਜਾਣਕਾਰਾਂ ਨੂੰ ਵੀ ਮੈਂ ਤੁਹਾਡੇ ਤੱਕ ਅਪਰੋਚ ਕਰਵਾ ਚੁੱਕਿਆ, ਜਿਹਨਾਂ ਨੂੰ ਬਹੁਤ ਬਿਹਤਰੀਨ ਰਿਜ਼ਲਟ ਆਏ ਨੇ, ਇਹਦੇ 'ਚ ਕੋਈ ਦੋ ਰਾਇਆ ਨਹੀਂ। ਅੱਛਾ, ਹੋਰ ਕਿਹੜੀ ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਹੈਗੀਆਂ ਨੇ ਜਿਹੜੀਆਂ ਤੁਸੀਂ ਸੌਰਟ ਆਊਟ ਕਰ ਲੈਂਦੇ ਹੋ ਜਦੋਂ ਸਾਰੇ ਪਾਸੇ ਤੋਂ ਨਿਰਾਸ਼ਤਾ ਹੱਥ ਲੱਗਦੀ ਹੈ ਬੰਦੇ ਦੇ?
ਦੇਖੋ, ਚਵਨਪ੍ਰਾਸ਼ ਆਰਡਰ ਕਰਨਾ, ਸ਼ੀਨੋਪ੍ਰਾਸ਼ ਬਿਲਕੁਲ ਸੌਖਾ ਹੈ। ਫੋਨ ਕਰੋ ਜਿਹੜਾ ਨੰਬਰ ਚੱਲ ਰਿਹਾ ਤੇ ਆਪਣੀ ਬੁਕਿੰਗ ਹੁਣੇ ਹੀ ਕਰਾ ਦਿਓ।
ਠੀਕ ਹੈ। ਠੀਕ ਹੈ, ਦੀਵਾਲੀ ਤੋਂ ਪਹਿਲਾਂ ਪਹਿਲਾਂ ਆ ਜਾਣਾ ਚਾਹੀਦਾ ਡਾਕਟਰ ਸਾਹਿਬ, ਫਿਰ ਇਹ ਨਾ ਹੋਵੇ।
ਵੀਡੀਓ ਮੈਂ ਕਹਿੰਦਾ ਜੀ ਦੀਵਾਲੀ ਤੇ ਅਸੀਂ ਗਿਫਟ ਵੰਡ ਦੇਣੇ ਆ ਜਿਨ੍ਹਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਦੇਣਾ ਹੈ, ਐਤਕੀ ਚਵਨਪ੍ਰਾਸ਼ ਦੇਣਾ।
ਠੀਕ ਹੈ, ਠੀਕ ਹੈ,
ਮੈਂ ਕਹਿੰਦਾ ਇਹ ਮੁਹਿੰਮ ਚਲਾਣੀ ਹੈ ਕਿ ਐਤਕੀ ਆਪਣੇ ਰਿਸ਼ਤੇਦਾਰਾਂ ਨੂੰ ਮਿਠਾਈ ਛੱਡ ਕੇ ਚਵਨਪ੍ਰਾਸ਼ ਦੇਣਾ।
ਚਮਨਪ੍ਰਾਸ਼,
ਫੋਨ ਚੁੱਕੋ, ਫੋਨ ਲਾਓ ਸਾਨੂੰ, ਨਾਲੇ ਹੀ ਬੁਕਿੰਗ ਕਰਾਓ। ਬੁਕਿੰਗ ਬਹੁਤ ਚੱਲ ਰਹੀ ਹੈ, ਫੋਨ ਵੇਟਿੰਗ ਆ ਸਕਦਾ ਹੈ ਪਰ ਹਟਣਾ ਨਹੀਂ। ਸਾਡੀ ਟੀਮ ਬੈਕ ਕਾਲ ਕਰ ਲੇਗੀ ਤੁਹਾਡੀ ਫੋਨ ਤੋਂ ਬਾਅਦ।
ਠੀਕ ਹੈ
ਫੋਨ ਕਰਦੇ ਹੀ ਅਸੀਂ ਬੁੱਕ ਕਰ ਦਾਂਗੇ।
ਜੀ ਜੀ, ਠੀਕ ਹੈ, ਬੋਲ ਕੇ ਦੱਸ ਦਈਏ ਸਾਰਾ ਕੁਝ।
WhatsApp ਕਰ ਦਿਓ ਸਾਨੂੰ, ਜਿਹੜਾ ਅਸੀਂ ਨੰਬਰ ਦਿੱਤਾ ਜੀ, ਉਹ ਰਿਕਾਰਡ ਕਰਕੇ WhatsApp ਤੇ ਮੈਸੇਜ ਪਾ ਦਿਓ, ਬਾਈ ਮੇਰੇ 5 ਕਿਲੋ ਚਵਨਪ੍ਰਾਸ਼।
ਠੀਕ ਹੈ ਜੀ,
ਬਸ ਸਾਡੀ ਟੀਮ ਆਪਣੇ ਆਪ ਫੋਨ ਕਰ ਲੇਗੀ। ਪੂਰੀ ਟੀਮ ਬਿਠਾਤੀ, ਪੂਰੀ ਸੈਟਿੰਗ ਬਿਠਾਤੀ। 24 ਘੰਟੇ ਅਗਰ ਤੁਹਾਡਾ ਫੋਨ ਨਹੀਂ ਚੱਲਦਾ, ਤੁਸੀਂ ਰਿਕਾਰਡਿੰਗ ਕਰ ਦਿਓ, ਸਵੇਰੇ 9 ਵਜੇ ਦਾ ਹੀ ਤੁਹਾਡੀ ਘੰਟੀ ਵੱਜ ਜਾਏਗੀ ਜੇ ਰਾਤੀ ਤੁਹਾਡਾ ਮੈਸੇਜ ਆਇਆ ਸੀ, ਦੱਸੋ ਕਿੰਨਾ ਚਾਹੀਦਾ।
ਕੀ ਬਾਤ, ਠੀਕ ਹੈ।
ਉਹ ਬੁਕਿੰਗ ਹੋ ਜਾਣੀ ਹੈ ਤੇ ਪਿਓਰ ਚੀਜ਼ ਦੇਣੀ ਹੈ।
ਜੇ ਡਾਕਟਰ ਸਾਹਿਬ ਦੇ ਤੁਹਾਨੂੰ ਮਿਲਣਾ ਹੋਵੇ ਕਿਸੇ ਬਿਮਾਰੀ ਦੇ ਰਿਲੇਟਡ?
ਮੈਨੂੰ ਮਿਲਣਾ ਬਹੁਤ ਸੌਖਾ ਹੈ ਜੀ, ਫੋਨ ਕਰੋ, ਅਪਾਇੰਟਮੈਂਟ ਬੁੱਕ ਕਰਾਓ ਤੇ ਮਿਲਣ ਆਓ, ਕੋਈ ਇਸ਼ੂ ਨਹੀਂ।
ਜੀ, ਠੀਕ ਹੈ, ਠੀਕ ਹੈ,
ਆਰਾਮ ਨਾਲ ਆਓ, ਦੂਰੋਂ ਆ ਰਹੇ ਹੋ, ਨੇੜਿਓਂ ਆ ਰਹੇ ਹੋ, ਬਸ ਫੋਨ ਕਰਕੇ ਆਓ ਤਾਂ ਕਿ ਤੁਹਾਡਾ ਟਾਈਮ ਨਾ ਖਰਾਬ ਹੋਵੇ। ਲੋਕੀ ਜਿਵੇਂ ਕੈਨੇਡਾ ਤੋਂ ਆ ਜਾਂਦੇ ਹੈ, US ਤੋਂ ਆ ਜਾਂਦੇ ਹੈ, amritsar ਤੋਂ ਆ ਜਾਂਦੇ, ਉਹ ਫਾਜ਼ਿਲਕਾ ਵਾਲੇ ਪਾਸੋਂ ਆ ਜਾਂਦੇ ਹੈ, ਬਿਹਾਰ ਤੋਂ ਆ ਜਾਂਦੇ ਹੈ, ਉਹ ਆ ਜਾਂਦੇ ਆ।
ਹਾਂਜੀ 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 ਹਾਂਜੀ,
ਕਈ ਵਾਰੀ ਫਿਰ ਅਪਾਇੰਟਮੈਂਟ ਨਹੀਂ ਲਿੱਤੀ ਹੁੰਦੀ, ਉਹਨਾਂ ਨੂੰ ਵੇਟ ਕਰਨੀ ਪੈਂਦੀ ਹੈ, ਵੇਟ ਕਰਨੀ ਪੈਂਦੀ, ਉਹ ਮੈਨੂੰ ਵੀ ਨਹੀਂ ਚੰਗਾ ਲੱਗਦਾ।
ਗੈਰ ਜ਼ਰੂਰੀ ਵੇਟ ਕਰਨਾ ਪੈਂਦਾ। ਠੀਕ ਹੈ, ਠੀਕ ਹੈ,
ਫੋਨ ਕਰਕੇ ਅਪਾਇੰਟਮੈਂਟ ਲੈ ਕੇ ਪਹੁੰਚ ਜਾਓ ਤੇ ਨਾਲੇ ਚਵਨਪ੍ਰਾਸ਼ ਟੇਸਟ ਵੀ ਕਰਾਵਾਂਗੇ, ਦਵਾਂਗੇ ਵੀ, ਜੇ ਕੋਈ ਬਿਮਾਰੀ ਹੈ ਉਹਦਾ ਵੀ ਹੱਲ ਕਰਾਂਗੇ।
ਠੀਕ ਹੈ। ਅੱਛਾ, ਟੇਸਟ ਵੀ ਕਰ ਸਕਦਾ ਜੀ ਬੰਦਾ?
ਐਸਾ ਹੈ ਜੀ, ਮੇਰੇ ਕੋਲ ਜਿਹੜਾ OPD ਚ ਆਉਂਦਾ ਹੈ, ਦਿਖਾਣ ਆਉਂਦਾ, ਚਵਨਪ੍ਰਾਸ਼ ਲੈਣ ਆਉਂਦਾ, ਪਹਿਲੇ ਅਸੀਂ ਉਹਨੂੰ ਟੇਸਟ ਕਰਾਉਂਦੇ ਹਾਂ, ਫਿਰ ਉਹਨੂੰ ਦਿੰਦੇ ਹਾਂ, ਕਿਉਂਕਿ ਐਸੀ ਚੀਜ਼ ਹੈ ਬੜੀ ਮਿਹਨਤ ਨਾਲ ਬਣੀ ਹੋਈ ਹੈ।
ਠੀਕ ਹੈ, ਅੱਛਾ,
ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜਾ ਇਹਨੂੰ ਖਾਵੇ ਉਹ ਰੂਹ ਨਾਲ ਖਾਵੇ ਤੇ ਉਹ ਰੂਹ ਤੇ ਅਸਰ ਕਰੇ, ਤਾਂ ਹੀ ਉਹ ਲੈ ਕੇ ਜਾਵੇ, ਨਹੀਂ ਤੇ ਨਹੀਂ।
ਠੀਕ ਹੈ, ਠੀਕ ਹੈ, ਜੀ ਜੀ ਜੀ, ਕੀ ਬਾਤ,
ਫੋਨ ਕਰਕੇ ਤੁਸੀਂ ਮੰਗਾ ਸਕਦੇ ਹੋ।
ਜੀ ਜੀ। ਅੱਛਾ ਡਾਕਟਰ ਸਾਹਿਬ, ਇੱਕ ਆਖਿਰ ਦੇ ਵਿੱਚ ਜਾਂਦੇ ਜਾਂਦੇ ਸਵਾਲ ਬੜਾ ਅਹਿਮ ਹੈ। ਉਹ ਜਦੋਂ ਵੀ ਚਵਨਪ੍ਰਾਸ਼ ਖਤਮ ਹੋ ਜਾਂਦਾ ਹੈ, ਕਈ ਵਾਰ ਬੰਦੇ ਕੋਲ ਟਾਈਮ ਨਹੀਂ ਹੁੰਦਾ, ਕਈ ਵਾਰ ਬੰਦਾ ਖੁਦ ਘੋਲ ਕਰ ਜਾਂਦਾ, ਕਈ ਵਾਰ ਇੱਥੇ ਵੀ ਸਟਾਕ ਨਹੀਂ ਹੁੰਦਾ ਤੇ ਉਹ ਫਿਰ ਬੜਾ ਮਾਮਲਾ ਗੜਬੜਾ ਜਾਂਦਾ, ਕਿਉਂਕਿ ਪਿਛਲੀ ਵਾਰ ਬਹੁਤ ਫੋਨ ਮੈਨੂੰ ਆਏ ਕਿ ਜੀ ਅਸੀਂ ਇੱਕ ਵਾਰ ਮੰਗਾ ਲਿਆ, ਦੂਸਰੀ ਵਾਰ ਸਾਡੀ ਰੂਟੀਨ ਨਾ ਟੁੱਟੇ। ਉਹਦੇ ਵਾਸਤੇ ਵੀ ਕੋਈ ਆਪਸ਼ਨ ਦੇ ਦਿਓ ਸਾਨੂੰ ਕਿ ਬੰਦੇ ਨੂੰ ਆਪਣੇ ਆਪ ਹੀ ਰੂਟੀਨ ਵਾਈਜ਼ ਮਿਲਦਾ ਰਹੇ 6 ਮਹੀਨੇ 8 ਮਹੀਨੇ।
ਇਹ ਪਿਛਲੇ ਸਾਲ ਤੋਂ ਅਸੀਂ ਸਿੱਖ ਲਿੱਤੀ ਹੈ ਕਿ ਐਵੇਂ ਦੀ ਸੈਟਿੰਗ ਹੋਣੀ ਚਾਹੀਦੀ ਹੈ।
ਠੀਕ ਹੈ ਜੀ, ਠੀਕ ਹੈ,
ਇਹਦੇ ਵਾਸਤੇ ਅਸੀਂ 3 ਮਹੀਨੇ ਦੀ, 6 ਮਹੀਨੇ ਦੀ ਮੈਂਬਰਸ਼ਿਪ ਕੱਢ ਦਿੱਤੀ ਹੈ।
ਠੀਕ ਹੈ,
ਪਿਛਲੀ ਵਾਰੀ ਵੀ ਲੋਕਾਂ ਨੇ ਇਕੱਠੀ ਪੇਮੈਂਟ ਪਵਾਤੀ ਸੀ, ਮਹੀਨੇ ਮਹੀਨੇ ਬਾਅਦ ਉਹਨਾਂ ਦਾ ਆਰਡਰ ਆਪਣੇ ਆਪ ਜਾਂਦਾ ਰਿਹਾ, ਤਾਜ਼ਾ ਤਾਜ਼ਾ ਉਹਨਾਂ ਦਾ ਆਰਡਰ ਜਾਂਦਾ ਰਿਹਾ।
ਤਾਜ਼ਾ ਤਾਜ਼ਾ ਜਾਂਦਾ ਰਿਹਾ।
ਉਹਨਾਂ ਨੂੰ ਪ੍ਰਾਇੋਰਟੀ ਦੇਤੀ ਅਸੀਂ ਵੀ ਜਿਨ੍ਹਾਂ ਨੇ ਪਹਿਲੇ ਐਡਵਾਂਸ ਪੇਮੈਂਟ ਕੀਤੀ ਹੋਈ ਹੈ, 2 ਮਹੀਨੇ ਪਹਿਲੇ ਦੇ ਚਵਨਪ੍ਰਾਸ਼ ਦੀ ਅੱਜ ਪੇਮੈਂਟ ਕੀਤੀ ਹੋਈ ਹੈ, ਉਹਨਾਂ ਦਾ ਮਹੀਨਾ ਖਤਮ ਹੁੰਦਾ ਹੀ ਡਿਸਪੈਚ ਕੱਢ ਦਿੰਦੇ ਸੀ ਅਸੀਂ ਨਾਲ ਹੀ ਵੀ ਪਹਿਲੇ ਇਹਨਾਂ ਨੂੰ ਭੇਜ ਦਿਓ।
ਠੀਕ ਹੈ, ਠੀਕ ਹੈ, ਠੀਕ ਹੈ,
ਉਹ ਵੀ ਸਰਵਿਸ ਅਵੇਲੇਬਲ ਹੈ 3 ਮਹੀਨੇ 6 ਮਹੀਨੇ ਦੀ। ਉਹਦੇ ਤੇ ਕੁਛ ਨਾ ਕੁਛ ਗਿਫਟ ਡਿਸਕਾਊਂਟ ਵੀ ਅਸੀਂ ਅਨਾਉਂਸ ਕੀਤਾ ਹੋਇਆ ਹੈ ਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਇੱਕ ਵਾਰ ਮੇਰਾ ਤਾਂ ਦਿਲ ਕਰਦਾ ਕਿ ਮੈਂ ਤੁਹਾਨੂੰ ਘੁੰਮ ਘੁੰਮ ਕੇ ਇਹ ਸਾਰਾ ਔਲਿਆਂ ਦਾ ਜੰਗਲ ਹੈਗਾ ਉਹ ਜ਼ਰੂਰ ਦਿਖਾਈਏ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਦੇਖੋ ਤੁਸੀਂ ਨਜ਼ਰ ਮਾਰੋ, ਜਿੱਥੇ ਤੱਕ ਤੁਹਾਡੀ ਨਜ਼ਰ ਜਾ ਰਹੀ ਹੈ, ਜਿੱਥੇ ਤੱਕ ਕੈਮਰੇ ਦੀ ਨਜ਼ਰ ਜਾ ਰਹੀ ਹੈ ਤੇ ਜਿੱਥੇ ਤੱਕ ਤੁਹਾਨੂੰ ਲੱਗਦਾ ਹੈ ਕਿ ਨਜ਼ਰ ਹੀ ਪੈਂਦੀ ਹੈ ਸਾਡੀ, ਤਾਂ ਉੱਥੇ ਤੱਕ ਔਲਾ ਹੀ ਔਲਾ, ਔਲੇ ਦੀ ਹੀ ਜੰਗਲ ਹੈ ਜਿਹੜਾ ਅਸੀਂ ਕਹਿ ਲਈਏ। ਡਾਕਟਰ ਸਾਹਿਬ ਸਾਨੂੰ ਲੈ ਕੇ ਆਏ ਨੇ, ਹਰ ਪਾਸੇ ਔਲੀ ਔਲਾ। ਡਾਕਟਰ ਸਾਹਿਬ, ਔਲੀ ਔਲਾ ਹੋਇਆ ਪਿਆ ਇੱਥੇ ਤਾਂ, ਔਲਿਆਂ ਦਾ ਮੀਂਹ ਵੀ ਪਿਆ ਹੋਇਆ ਜੀ, ਮੀਂਹ ਮੂੰਹ ਕਰਕੇ।
ਪੂਰਾ ਮੀਂਹ ਹੈ, ਘਬਰਾਉਣ ਦੀ ਲੋੜ ਨਹੀਂ। ਇਹ ਸਾਰਾ ਆਂਵਲਾ ਹੈ, ਦੇਖੋ ਇਹ ਰੇਖੀ ਕਰ ਰਹੇ ਹੈ, ਇਹ ਧਿਆਨ ਰੱਖ ਰਹੇ ਹਾਂ ਹਰ ਚੀਜ਼ ਦਾ।
ਠੀਕ ਹੈ।
ਇਹ ਸਾਰਾ ਆਂਵਲਾ ਹੈ, ਜਿਹੜੇ ਪਾਸੇ ਮਰਜ਼ੀ ਇੱਕ ਵਾਰੀ ਘੁਮਾਓ ਜੀ ਕੈਮਰਾ, ਇਹ ਦੇਖੋ, ਇਸ ਤੋਂ ਵੱਧ ਕੀ ਦਿਖਾਵਾਂਗੇ ਅਸੀਂ? ਹਰ ਪੇੜ ਤੇ ਆਂਵਲਾ ਹੀ ਆਂਵਲਾ ਹੈ, ਹਰ ਪੇੜ ਤੇ ਆਂਵਲਾ ਹੈ। ਦੇਖੋ ਇਹ ਆਂਵਲਾ ਹੈ।
ਤੁਸੀਂ ਦੇਖੋ, ਜਿਸ ਵੀ ਟਾਹਲੀ ਨੂੰ ਤੁਸੀਂ, ਜਿਸ ਟਹਿਣੀ ਨੂੰ ਤੁਸੀਂ ਹੱਥ ਪਾ ਲਓਗੇ, ਉਹਦੇ ਨਾਲ ਹੀ ਔਲਾ ਆ ਜਾਊਗਾ।
ਇਹ ਹੁਣ ਤੋੜ ਰਹੇ ਹਾਂ। ਜਿਹੜੇ ਛੋਟੇ ਆ ਉਹ ਅਸੀਂ ਤੋੜ ਲਏ, ਜਿਹੜੇ ਪੂਰਾ ਸਾਈਜ਼ ਹੋ ਗਿਆ ਉਹ ਅਸੀਂ ਤੋੜ ਲਿਆ, ਦੇਖੋ।
ਜੀ ਜੀ।
ਇਹ ਜੇ ਛੋਟਾ ਹੈ, ਜਿਹੜੇ ਪੂਰੇ ਹੋ ਗਏ ਸੀ ਉਹ ਤੋੜ ਲਏ, ਬਾਕੀ ਛੱਡਤੇ। ਪੂਰੀ ਮੈਨ ਪਾਵਰ ਲਾ ਕੇ ਇੱਕ ਇੱਕ ਪੀਸ ਨੂੰ ਛਾਂਟ ਛਾਂਟ ਕੇ ਲੈ ਰਹੇ ਆ। ਐਸਾ ਨਹੀਂ ਹੈ ਕਿ ਵੀ ਛੋਟਾ ਆਂਵਲਾ ਲੈ ਲਓ ਨਾ, ਪ੍ਰੋਪਰ ਸਾਈਜ਼ ਦੇ ਆਂਵਲੇ ਤੋੜ ਰਹੇ ਹਾਂ।
ਜੀ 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 ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਤੇ ਇੰਨੀ ਮਿਹਨਤ ਲਈ।
ਜੀ।
ਡਾਕਟਰ ਸਾਹਿਬ, ਤੁਹਾਨੂੰ ਅਸੀਂ ਦਿਲੋਂ ਸਲੂਟ ਕਰਦੇ ਹਾਂ, ਦਿਲੋਂ ਸਲਾਮ ਕਰਦੇ ਹਾਂ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਮੈਂ ਤੇ ਇਹੀ ਕਹਾਂਗਾ ਤੇ ਆਰਡਰ ਹੁਣੇ ਹੀ ਬੁੱਕ ਕਰ ਲਓ ਬਸ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਜਿਨ੍ਹਾਂ ਨੇ ਪਿਛਲੇ ਵਾਰ ਚਮਨਪ੍ਰਾਸ਼ ਖਾਧਾ ਹੈ, ਉਹ ਹੁਣ ਮੈਨੂੰ ਲੱਗਦਾ ਕਿ ਉਹਨਾਂ ਦਾ ਜਿਹੜਾ ਵਿਸ਼ਵਾਸ ਹੈਗਾ ਹੋਰ ਜ਼ਿਆਦਾ ਪੱਕੜ ਹੋ ਜਾਏਗਾ, ਕਿਉਂਕਿ ਜਿਹੜੀਆਂ ਚੀਜ਼ਾਂ ਅਸੀਂ ਤੁਹਾਨੂੰ ਦਿਖਾਈਆਂ ਨੇ, ਲਾਸਟ ਟਾਈਮ ਵੀ ਦਿਖਾਈਆਂ ਸੀ, ਹੁਣ ਵੀ ਤੁਹਾਨੂੰ ਅਸੀਂ ਦਿਖਾਇਆ ਕਿ ਬੇਸ, ਜਿਸ ਚੀਜ਼ ਦਾ ਬੇਸ ਆਵਲਾ ਹੈ, ਉਹ ਔਲੇ ਲੱਗੇ ਕਿੱਥੋਂ ਨੇ, ਉਹ ਲਏ ਕਿੱਥੋਂ ਜਾਂਦੇ ਨੇ। ਦੇਖੋ, ਇਹ ਔਲਿਆਂ ਦਾ ਜੰਗਲ ਹੀ ਹੈ ਜਿੱਥੇ ਡਾਕਟਰ ਸਾਹਿਬ ਪਿਛਲੇ 18 ਸਾਲ ਤੋਂ ਲਗਾਤਾਰ ਇਹ ਔਲੇ ਹੈਗੇ ਨੇ ਦਰਖਤਾਂ ਤੋਂ ਤੋੜ ਰਹੇ ਨੇ, ਉਹਨਾਂ ਨੂੰ ਫਰਨਿਸ਼ ਕਰਦੇ ਨੇ, ਸਾਫ਼ ਸੁਥਰਾ ਕਰਕੇ ਸਾਡੇ ਤੱਕ ਚਮਨਪ੍ਰਾਸ਼ ਦੇ ਰੂਪ 'ਚ ਪਹੁੰਚਦਾ ਕਰਦੇ ਨੇ। ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ, ਚਾਹੇ ਕੋਈ ਚਮਨਪ੍ਰਾਸ਼ ਪ੍ਰਤੀ ਹੋਵੇ ਜਾਂ ਆਪਣੀ ਬਿਮਾਰੀ ਪ੍ਰਤੀ ਹੋਵੇ, ਤਾਂ ਉਹ ਤੁਸੀਂ ਜ਼ਰੂਰ ਡਾਕਟਰ ਵਿਵੇਕ ਆਹੂਜਾ ਸਾਹਿਬ ਨਾਲ ਕਰ ਲਿਓ। ਔਰ ਮੈਨੂੰ ਲੱਗਦਾ ਹੈ ਕਿ ਹੁਣ ਸ਼ਾਇਦ ਤੁਹਾਨੂੰ ਪਤਾ ਲੱਗ ਗਿਆ ਹੋਵੇ ਕਿ ਅਸੀਂ ਡਾਕਟਰ ਵਿਵੇਕ ਆਹੂਜਾ ਸਾਹਿਬ ਨੂੰ ਚਮਨਪ੍ਰਾਸ਼ ਕਿੰਗ ਕਿਉਂ ਕਹਿੰਦੇ ਸੀ। ਧੰਨਵਾਦ।